ਜਿਹੜੇ ਬੰਦੇ ਇਸ ਕੰਮ ਨੂੰ ਕਰ ਰਹੇ ਹੈਗੇ, ਉਹਨਾਂ ਦੇ ਵਿੱਚ ਕੁਛ ਕੁ ਪਰਸੈਂਟ ਬੰਦੇ ਆ ਜਿਹੜੇ ਕਾਮਯਾਬ ਹੋ ਰਹੇ ਆ, ਪਰ ਜਿਹੜੀ ਜ਼ਿਆਦਾ ਪਰਸੈਂਟੇਜ ਆ ਉਹ ਬੱਕਰੀ ਪਾਲਣ ਦੇ ਵਿੱਚ ਲੋਕ ਆ ਜਿਹੜੇ ਉਹ ਫੇਲ ਹੋ ਰਹੇ ਆ ਜਾਂ ਨਿਰਾਸ਼ ਹੋ ਰਹੇ ਆ, ਘਾਟਾ ਖਾ ਰਹੇ ਆ। ਤੇ ਬਾਈ ਗੁਰਜੀਤ ਕੋਲੇ ਆਏ ਆ, ਇਹਨਾਂ ਦਾ ਕਾਫੀ ਲੰਮਾ ਤਜਰਬਾ ਹੈਗਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਇਹਨਾਂ ਤੋਂ ਜਾਣਕਾਰੀ ਲਵਾਂਗੇ। ਵੀਡੀਓ ਜਿਨ੍ਹਾਂ ਨੇ ਸ਼ੁਰੂ ਕਰ ਲਈ ਆ, ਆਖਿਰ ਤੱਕ ਜ਼ਰੂਰ ਦੇਖਿਓ, ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਹੋਣ ਜਾ। ਯੰਗ ਫਾਰਮਰ ਚੈਨਲ ਨਾਲ ਜੁੜੇ ਹੋਏ ਸਾਰੇ ਭੈਣਾਂ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ, ਜਿਹਦੇ ਵਿੱਚ ਆਪਾਂ ਵਧੀਆ ਮਿਹਨਤੀ ਇਨਸਾਨਾਂ ਕੋਲ ਜਾਂਦੇ ਹਾਂ, ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਾਣਕਾਰੀਆਂ ਦਿੰਦੇ ਹਾਂ। ਤੇ ਅੱਜ ਆਪਾਂ ਖੜ੍ਹੇ ਹਾਂ ਜੀ ਆਪਣੇ ਬਾਈ ਗੁਰਜੀਤ ਸਿੰਘ ਕੋਲ, ਪਿੰਡ ਕੋਠੇ ਕੌਰ ਸਿੰਘ ਵਾਲੇ। ਬਾਈ ਦੀਆਂ ਵੀਡੀਓ ਤੁਸੀਂ ਪਹਿਲਾਂ ਵੀ ਚੈਨਲ ਤੇ ਦੇਖ ਚੁੱਕੇ ਹੋ ਤੇ ਅੱਜ ਵੀ ਆਪਾਂ ਬਾਈ ਕੋਲੇ ਆਏ ਹਾਂ। ਜਿਹੜਾ ਅੱਜ ਸਾਡਾ ਆਉਣ ਦਾ ਮਕਸਦ ਹੈਗਾ, ਕਿਉਂਕਿ ਬੱਕਰੀ ਪਾਲਣ ਦੇ ਵਿੱਚ ਅੱਜ ਕੱਲ੍ਹ ਬਹੁਤ ਨਵੇਂ ਬੰਦੇ ਆ ਰਹੇ ਹੈਗੇ ਆ, ਇਸ ਕੰਮ ਨੂੰ ਕਰ ਰਹੇ ਹੈਗੇ ਆ। ਜਿਹੜੇ ਬੰਦੇ ਇਸ ਕੰਮ ਨੂੰ ਕਰ ਰਹੇ ਹੈਗੇ, ਉਹਨਾਂ ਦੇ ਵਿੱਚ ਕੁਛ ਕੁ ਪਰਸੈਂਟ ਬੰਦੇ ਆ ਜਿਹੜੇ ਕਾਮਯਾਬ ਹੋ ਰਹੇ ਆ, ਪਰ ਜਿਹੜੀ ਜ਼ਿਆਦਾ ਪਰਸੈਂਟੇਜ ਆ ਉਹ ਬੱਕਰੀ ਪਾਲਣ ਦੇ ਵਿੱਚ ਲੋਕ ਆ ਜਿਹੜੇ ਉਹ ਫੇਲ ਹੋ ਰਹੇ ਆ ਜਾਂ ਨਿਰਾਸ਼ ਹੋ ਰਹੇ ਆ, ਘਾਟਾ ਖਾ ਰਹੇ ਆ। ਤੇ ਬਾਈ ਗੁਰਜੀਤ ਕੋਲੇ ਆਏ ਆ, ਇਹਨਾਂ ਦਾ ਕਾਫੀ ਲੰਮਾ ਤਜਰਬਾ ਹੈਗਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਇਹਨਾਂ ਤੋਂ ਜਾਣਕਾਰੀ ਲਵਾਂਗੇ। ਵੀਡੀਓ ਜਿਨ੍ਹਾਂ ਨੇ ਸ਼ੁਰੂ ਕਰ ਲਈ ਆ, ਆਖਿਰ ਤੱਕ ਜ਼ਰੂਰ ਦੇਖਿਓ, ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਹੋਣ ਜਾ ਰਹੀ ਆ। ਜੇ ਕਿਸੇ ਦਾ ਕੋਈ ਸਵਾਲ ਹੋਊਗਾ ਤਾਂ ਉਹ ਤੁਸੀਂ ਕਮੈਂਟਾਂ 'ਚ ਸਾਨੂੰ ਪੁੱਛ ਸਕਦੇ ਹੋ। ਤਾਂ ਆਓ ਬਾਈ ਕਰਦੇ ਹਾਂ ਬਾਈ ਗੁਰਜੀਤ ਦਾ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ।
ਸਤਿ ਸ੍ਰੀ ਅਕਾਲ ਬਾਈ। ਧੰਨਵਾਦ ਤੁਹਾਡਾ ਵੀ ਬਾਈ, ਤੁਸੀਂ ਆਪਣੇ ਘਰੇ ਚੱਲ ਕੇ ਆਏ ਆ।
ਦੋਸਤੋ ਬਾਈ ਹੋਰੀ ਸਰਕਾਰੀ ਜੋਬ ਵੀ ਕਰਦੇ ਨੇ ਹਨਾ, ਤੇ ਕਦੇ ਇਹਨਾਂ ਕੋਲੇ ਸਮਾਂ ਹੁੰਦਾ ਜਾਂ ਛੁੱਟੀ ਵਾਲੇ ਦਿਨ ਆਪਦੇ ਚਲੋ ਜਾਨਵਰਾਂ ਦੀ ਇੱਥੇ ਦੇਖਭਾਲ ਕਰਦੇ। ਅੱਜ ਦਿਨ ਵਧੀਆ ਲੱਗਿਆ ਸੀਗਾ, ਜਾਨਵਰ ਇਹਨਾਂ ਨੇ ਬਾਹਰ ਖੁੱਲ੍ਹੇ ਛੱਡੇ ਸੀਗੇ ਤੇ ਅਸੀਂ ਵੀ ਆਏ ਹਾਂ ਬਾਈ ਤੋਂ ਸਮਾਂ ਲੈ ਕੇ ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ। ਬਾਈ ਜੀ, ਜਿਵੇਂ ਤੁਸੀਂ ਬੱਕਰੀ ਪਾਲਣ ਦੇ ਵਿੱਚ ਲੰਮਾ ਸਮਾਂ ਹੰਢਾਇਆ ਹਨਾ, ਇਹ ਕੰਮ ਕਰ ਰਹੇ ਹੋ, ਵਧੀਆ ਕਾਮਯਾਬ ਹੋਏ ਹੋ। ਜਿਹੜੇ ਅੱਜ ਕੱਲ੍ਹ ਬੰਦੇ ਹੈਗੇ ਆ, ਬਹੁਤ ਫੋਨ ਆਉਂਦੇ ਆ ਆਪਾਂ ਨੂੰ, ਤੁਹਾਨੂੰ ਵੀ ਆਉਂਦੇ ਹੋਣਗੇ ਵੀ ਬਾਈ ਜੀ ਅਸੀਂ ਦਸ ਬੱਕਰੀਆਂ ਲਈਆਂ ਸੀ, ਵਿੱਚੋਂ ਯਾਰ ਦੋ ਤਿੰਨ ਨਗਾਂ ਦਾ ਨੁਕਸਾਨ ਹੋ ਗਿਆ ਜਾਂ ਰਾਜੀ ਨਹੀਂ ਹੋ ਰਹੀਆਂ, ਜਾਨਵਰ ਅੱਗੇ ਤਿਆਰ ਨਹੀਂ ਹੋ ਰਹੇ।
ਹੂੰ
ਇਹਦਾ ਤੁਸੀਂ ਕੀ ਕਾਰਨ ਸਮਝਦੇ ਹੋ? ਨਵਾਂ ਬੰਦਾ ਜਿਹੜਾ ਇਸ ਕਿੱਤੇ ਦੇ ਵਿੱਚ ਫੇਲ ਕਿਉਂ ਹੋ ਰਿਹਾ?
ਇਹ ਬਿਨਾਂ ਜਾਣਕਾਰੀ ਤੋਂ ਹੋ ਰਹੇ ਆ ਫੇਲ।
ਹਾਂਜੀ।
ਵੀ ਜਾਣਕਾਰੀ ਹੁੰਦੀ ਨਹੀਂ ਬਈ ਜੀ, ਆਪਾਂ ਰੱਖ ਲੈਂਦੇ ਹਾਂ ਹਨਾ।
ਹੂੰ ਹਾਂਜੀ।
ਵੀ ਜਦੋਂ ਜਾਣਕਾਰੀ ਹੈ ਨਹੀਂ ਆਪਣੇ ਕੋਲੇ, ਉਦੋਂ ਆਪਾਂ ਤਾਂ ਕਰਕੇ ਫੇਲ ਹੋ ਜਾਂਦੇ ਹਾਂ ਵੀ ਇਹਨਾਂ ਦਾ ਖਾਣ ਪੀਣ ਦਾ ਢੰਗ ਕੀ ਆ, ਕੀ ਇਹਨਾਂ ਨੂੰ ਖੁਰਾਕ ਪਾਉਣੀ ਆ, ਜਾਂ ਤਾਂ ਆਪਾਂ ਪਾਈ ਜਾਂਦੇ ਹਾਂ, ਜਾਂ ਆਪਾਂ ਫਿਰ ਜਦੋਂ ਰੱਖ ਲਈਆਂ ਵੀ ਘਰੇ ਸਟਾਲ ਫੀਡ 'ਤੇ, ਵੀ ਉਦੋਂ ਕਈ ਵਾਰੀ ਖੁਰਾਕ ਆਪਾਂ ਵੱਧ ਪਾ ਬੈਠਦੇ ਹਾਂ ਨਾ ਪਹਿਲਾਂ ਹੀ ਇਹਨਾਂ ਨੂੰ, ਨਵੀਆਂ ਨਵੀਆਂ ਰੱਖੀਆਂ ਹੁੰਦੀਆਂ, ਉਹ ਜੇਬ ਮੁੜ ਕੇ ਖਰਚਾ ਨਹੀਂ ਝੱਲਦੀ, ਫਿਰ ਆਪਾਂ ਉਹਨਾਂ ਚੀਜ਼ ਨੂੰ ਘਟਾ ਦਿੰਦੇ ਹਾਂ।
ਹੂੰ ਹਾਂਜੀ। ਹਾਂਜੀ। ਹੂੰ ਘਟਾ ਦਿੰਦੇ ਆ।
ਘਟਾਉਣ ਤੋਂ ਬਾਅਦ ਫਿਰ ਇਹ ਉਹਨਾਂ ਨੂੰ ਪਹਿਲਾਂ ਤਾਂ ਪੂਰੀ ਮਿਲੀ ਹੁੰਦੀ ਖੁਰਾਕ, ਬਾਅਦ 'ਚ ਘੱਟ ਜਾਂਦੀ ਆ, ਉਸ ਕਾਰਨ ਵੀ ਇਹ ਕਮਜ਼ੋਰ ਹੋ ਕੇ ਘਾਟਾ ਪਾਉਣ ਲੱਗ ਪੈਂਦੀਆਂ, ਕੋਈ ਮਰ ਜਾਂਦੀ ਆ, ਕੋਈ ਸੁੱਕ ਜਾਂਦੀ ਆ, ਬਸ ਆਹ ਕਾਰਨ ਬਣਦਾ।
ਹੂੰ ਹਾਂਜੀ ਬਾਈ।
ਬਾਕੀ ਇਹ ਜਾਣਕਾਰੀ ਦੀ ਘਾਟ ਆ ਅਸਲ ਵਿੱਚ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਜਾਣਕਾਰੀ ਜਿਹੜੀ ਵੱਡੀ ਗੱਲ ਹੁੰਦੀ ਹੈ ਹਨਾ ਬੱਕਰੀ ਪਾਲਣ ਦੇ ਵਿੱਚ, ਤਾਂ ਜੇ ਬੰਦੇ ਨੂੰ ਜਾਣਕਾਰੀ ਹੈ ਤਾਂ ਬੰਦਾ ਕਾਮਯਾਬ ਹੋ ਜਾਂਦਾ ਹੈਗਾ।
ਹੂੰ। ਹਾਂਜੀ।
ਬਈ ਅੱਜ ਕੱਲ੍ਹ ਬੰਦੇ ਨਾ ਜ਼ਿਆਦਾਤਰ ਮੈਨੂੰ ਲੱਗਦਾ ਵੀ ਵੀਡੀਓ ਦੇਖ ਕੇ ਕੰਮ ਸ਼ੁਰੂ ਕਰ ਲੈਂਦੇ, ਜਾਂ ਮੰਡੀਆਂ 'ਤੇ ਅਗਲਾ ਜਾਂਦਾ ਵੀ ਯਾਰ ਫਲਾਨੇ ਨੇ ਦਸ ਹਜ਼ਾਰ ਦੀ ਬੱਕਰੀ ਲਈ ਸੀ, ਚੌਦਾਂ ਦੀ ਵਿਕ ਗਈ, ਆਪਾਂ ਵੀ ਕੰਮ ਕਰ ਲਈਏ, ਆਪਾਂ ਵੀ ਨਫਾ ਲੈ ਲਾਂਗੇ ਹਨਾ।
ਹੂੰ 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 ਹੂੰ।
ਦੇਖਾ ਦੇਖੀ 'ਚ ਵੀ ਬਹੁਤ ਨੁਕਸਾਨ ਹੁੰਦਾ, ਤੁਸੀਂ ਦੇਖਿਆ ਹੀ ਹੋਊ।
ਦੇਖਾ ਦੇਖੀ 'ਚ ਤਾਂ ਬਈ ਮੈਂ ਤੁਹਾਨੂੰ ਦੱਸ ਦਿੰਦਾ ਬਈ <clears throat> ਬਿਨਾਂ ਟ੍ਰੇਨਿੰਗ ਤੋਂ ਜਿਹੜਾ ਕੰਮ ਕਰਦਾ ਜ਼ਿਆਦਾ, ਜਿਨ੍ਹਾਂ ਦੇ ਪੀੜ੍ਹੀ 'ਚ, ਜਿਵੇਂ ਸਾਡੇ ਪਹਿਲਾਂ ਪੀੜ੍ਹੀ 'ਚ ਹੀ ਇਹ ਕੰਮ ਸੀਗਾ ਵੀ ਸਾਨੂੰ ਤਾਂ ਹੌਲੀ ਹੌਲੀ ਤਾਏ ਚਾਚਿਆਂ ਤੋਂ ਉਹ ਚੀਜ਼ਾਂ ਨੌਲੇਜ ਮਿਲੀ ਗਈ ਵੀ ਇੱਥੋਂ ਆਹ ਦੇਣੀ ਦਵਾਈ, ਇੱਥੋਂ ਆਹ ਦੇਸੀ ਦਵਾਈ ਨੁਕਤੇ ਆਪਾਂ ਵਰਤ ਲੈਂਦੇ ਹਾਂ।
ਹੂੰ ਹੂੰ ਹਾਂਜੀ। ਹਾਂਜੀ।
ਅਤੇ ਦੇਖਾ ਦੇਖੀ ਦੇ ਵਿੱਚ ਜਿਵੇਂ ਮੇਰੇ ਵਰਗੇ ਜਾਂ ਕਿਸੇ ਨਵੇਂ ਬੰਦੇ ਨੇ ਰੱਖ ਲਈਆਂ, ਮੰਡੀ ਵੇਖ ਆਂਦੀ ਜਾ ਕੇ, ਉੱਥੇ ਪੁਰਾਣੇ ਹੰਢੇ ਵੀ ਵਰ ਵਪਾਰੀ ਆਉਂਦੇ ਆ, ਉਹਨਾਂ ਨੇ ਚਾਰ ਉੱਥੋਂ ਹੀ ਲੈ ਕੇ ਕਈ ਵਾਰੀ ਉੱਥੇ ਹੀ ਵੇਚੀ ਹੁੰਦੀ, ਅਤੇ ਮੇਰੇ ਵਰਗਾ ਕੋਲੇ ਖੜ੍ਹਾ ਵੇਂਹਦਾ ਯਾਰ ਵੀ ਇਹਨੇ ਤਾਂ ਇੱਥੋਂ ਹੀ ਨਫਾ ਹਜ਼ਾਰ ਰੁਪਈਆ ਲੈ ਲਿਆ।
ਹਾਂਜੀ। ਆਉਂਦੇ ਆ, ਹਾਂ। ਹੂੰ ਹਾਂ।
ਉਹ ਨਵਾਂ ਬੰਦਾ ਵੀ ਸ਼ੁਰੂ ਕਰਨ ਨੂੰ ਉਹਦਾ ਮਨ 'ਚੋਂ ਉਬਾਲਾ ਜਿਹਾ ਉੱਠਦਾ ਵੀ ਮੈਂ ਵੀ ਕੰਮ ਸ਼ੁਰੂ ਕਰਾਂ।
ਹਾਂਜੀ।
ਬੱਕਰੀ ਲੈ ਲਈ ਉਹਨੇ, ਉਹ ਲੈ ਲੈਂਦਾ ਮਹਿੰਗੀ, ਮੁੜ ਕੇ ਉਹ ਵਿਕਦੀ ਨਹੀਂ ਗੀ।
ਹੂੰ ਵਿਕਦੀ ਨਹੀਂ।
ਇੱਕ ਦੋ ਕਈ ਵਾਰੀ ਚੱਲ ਨਫਾ ਦੇ ਵੀ ਜਾਂਦੀਆਂ, ਬੰਦਾ ਚਲਾ ਲੈਂਦਾ ਕੰਮ ਵੀ ਦੇ ਗਈ ਕੋਈ ਰੱਬ ਸਬੱਬੇ।
ਹਾਂਜੀ। ਹਾਂਜੀ।
ਜਦੋਂ ਕਿਤੇ ਪ ਉਹ ਬੱਕਰੀ ਅੜ ਜਾਂਦੀ ਆ ਕੇ, ਉਹ ਸਾਰੇ ਕੀਤੇ ਕਿਰਾਏ 'ਤੇ ਪਾਣੀ ਫੇਰ ਜਾਂਦੀ।
ਹੂੰ ਪਾਣੀ ਫੇਰ ਜਾਂਦਾ।
ਬੰਦਾ ਮੁੜ ਕੇ ਕਹਿੰਦਾ ਨਹੀਂ ਇਹ ਕੰਮ ਫੇਲ ਆ।
ਸਹੀ ਗੱਲ ਆ।
ਉੱਥੇ ਹੁੰਦਾ ਕੰਮ ਇਹ ਫੇਲ ਹੈ ਹੀ ਨਹੀਂ ਗਾ, ਫੇਲ ਨਹੀਂ ਇਹ ਕੰਮ ਜੇ ਆਪਾਂ ਇਹਨੂੰ ਢੰਗ ਨਾਲ ਕਰਦੇ ਹਾਂ ਤਾਂ ਫੇਲ ਨਹੀਂ ਗਾ ਇਹ।
ਫੇਲ ਹੈ ਨਹੀਂ। ਹੂੰ ਹੂੰ ਬਈ ਜੇ ਆਪਾਂ ਨਸਲ ਦੀ ਗੱਲ ਕਰੀਏ, ਕਿਉਂਕਿ ਜਿਵੇਂ ਅੱਜ ਕੱਲ੍ਹ ਟਰੈਂਡ ਹੋ ਗਿਆ ਬਰਬਰੀ ਦਾ, ਵੀ ਚੰਗੇ ਭਲੇ ਜਿਹੜੇ ਬੰਦੇ ਬੀਟਲ ਦੇ ਕੰਮ ਕਰਦੇ ਸੀ ਉਹ ਵੀ ਬੱਕਰੀਆਂ ਵੇਚ ਕੇ ਕਹਿੰਦੇ ਬਰਬਰੀ ਲੈਣੀ ਆ ਹਨਾ।
ਹੂੰ। ਹਾਂਜੀ ਬਾਈ। ਹੂੰ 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 ਹੂੰ।
ਨਵਾਂ ਬੰਦਾ ਉਹ ਵੀ ਕਹਿੰਦਾ ਯਾਰ ਬਰਬਰੀ ਰੱਖੀਏ, ਵੀ ਇਹਦਾ ਤੁਸੀਂ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਬਾਈ ਹੈਗਾ ਜਿਹੜੀ ਬਰਬਰੀ ਆ, ਇੱਕ ਤਾਂ ਘਰੇ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਵੀ ਘਰੇ ਖੜ੍ਹੀ ਵਿਹੜੇ 'ਚ ਰੱਖ ਲਓ ਸੋਹਣੀ ਲੱਗਦੀ ਹੈ ਨਾ, ਵੀ ਚਿੱਟਾ ਰੰਗ ਹੁੰਦਾ, ਘੋਨੀ ਹੁੰਦੀ ਆ, ਖੜ੍ਹੇ ਕੰਨ ਹੁੰਦੇ ਆ।
ਹੂੰ ਹਾਂਜੀ।
ਦੂਜੇ ਨੰਬਰ 'ਤੇ ਜਿਹੜੀ ਬੀਟਲ ਆ, ਬੀਟਲ ਨੂੰ ਆਪਾਂ ਸਵਾਉਣਾ ਹੈਗਾ ਡੇਢ ਸਾਲ ਬਾਅਦ ਪੱਠ ਜੋ ਤਿਆਰ ਕਰਦੇ ਹਾਂ, ਦੋ ਸਾਲਾਂ ਬਾਅਦ।
ਹਾਂਜੀ।
ਕਈ ਬੰਦੇ ਦਾ ਵੀ ਦੋ ਤਿੰਨ ਸਾਲ ਦੀ ਪੱਠ ਹੀ ਕਰ ਲੈਂਦੇ ਆ ਕਿਉਂਕਿ ਉਹਦੀ ਗਰੋਥ ਵਧੀਆ ਹੋ ਜਾਂਦੀ ਆ।
ਹੂੰ
ਜਿਹੜਾ ਆਪਣਾ ਆਪਣਾ ਪਿੰਡਾਂ ਦਾ ਹੈਗਾ ਰੁਝਾਨ, ਆਪਾਂ ਇੰਨਾ ਸਬਰ ਨਹੀਂ ਕਰਦੇ ਗੇ।
ਹਾਂਜੀ।
ਜਿਹੜੇ ਪੁਰਾਣੇ ਵਪਾਰ ਹੰਢੇ ਵੇ ਬੰਦੇ ਆ, ਉਹ ਤਾਂ ਸਬਰ ਰੱਖਦੇ, ਬਾਹਰ ਲੈ ਕੇ ਜਾਂਦੇ, ਚਾਰ ਕੇ ਲਿਆਉਂਦੇ ਆ ਵੀ ਚੱਲ ਯਾਰ ਫਿਰਦੀ ਹੈ ਕੋਈ ਨਹੀਂ, ਇਹ ਬਣਦੀ ਹੈ ਵੀ ਤਿਆਰ ਹੁੰਦੀ ਹੈ, ਕੱਦ ਕਾਠ ਕੱਢੂਗੀ, ਸੋਹਣੇ ਬੱਚੇ ਦੇਊ, ਚੰਗਾ ਦੁੱਧ ਦੇਊਗੀ।
ਕਰ ਲੈਂਦੇ। ਹੂੰ ਹਾਂਜੀ।
ਜਿਹੜੀ ਹੈਗੀ ਉਹ ਜਿਹੜੇ ਹੁਣ ਆਪਣੇ ਪਿੰਡਾਂ ਦੇ ਵਿੱਚ ਰੱਖੀਆਂ ਹੋਈਆਂ ਜਿਨ੍ਹਾਂ ਨੇ, ਉਹ ਕਿਉਂ ਵੇਚ ਕੇ ਬ ਬੀਟਲਾਂ ਨੂੰ ਅਤੇ ਬਰਬਰੀਆਂ ਲਿਆਉਂਦੇ ਆ?
ਬਰਬਰੀ ਛੇ ਮਹੀਨਿਆਂ ਦੀ ਪੱਠ ਹੋਈ, ਉਹ ਕ੍ਰੋਸ ਹੋ ਗਈ, ਸਾਲ ਦੀ ਹੁੰਦੀ ਹੁੰਦੀ ਬੱਚੇ ਦੇ ਜਾਂਦੀ ਆ, ਸੂ ਪੈਂਦੀ ਆ ਉਹਨਾਂ ਨੂੰ, ਉਹ ਤਾਂ ਚੰਗੀ ਲੱਗਦੀ ਹੈ।
ਹੂੰ। ਹਾਂ, ਸੂ ਪੈਂਦੀ ਆ।
ਮੇਰੇ ਵਰਗਾ ਵੀ ਕਹਿ ਦਿੰਦਾ ਵੀ ਯਾਰ ਇਹਦੇ 'ਚ ਥੋੜ੍ਹਾ ਪ੍ਰੋਫਿਟ ਵੱਧਦਾ, ਅਤੇ ਨਵੇਂ ਬੰਦੇ ਨੂੰ ਹੈ ਵੀ ਠੀਕ।
ਹਾਂਜੀ।
ਜਿਹੜੇ ਬੰਦੇ ਨੇ ਨਵੇਂ ਨੇ ਰੱਖਣੀਆਂ ਨਾ, ਉਹਨੂੰ ਬਰਬਰੀ ਵਧੀਆ।
ਹੂੰ।
ਉੱਥੋਂ ਮੁੜ ਕੇ ਉਹਨੂੰ ਨੌਲੇਜ ਵੀ ਆਈ ਜਾਂਦੀ ਆ ਕੀ ਉਹਨੂੰ ਖਾਣ ਪੀਣ, ਦਵਾਈ ਬੂਟੀ, ਰੱਜ ਵੀ ਛੇਤੀ ਜਾਂਦੀ ਆ ਉਹਦਾ, ਜਾਣੀ ਕਿ ਉਹਨੂੰ ਉਹਦੇ ਮਨ ਨੂੰ ਬੰਦੇ ਨੂੰ ਸੰਤੁਸ਼ਟੀ ਜਿਹੀ ਹੋ ਜਾਂਦੀ, ਚੱਲ ਉਹਨੇ ਛੇ ਕੁ ਮਹੀਨੇ ਸਾਲ ਬਾਅਦ ਬੱਚੇ ਵੇਚੇ ਆ, ਚਾਰ ਰੁਪਈਏ ਉਹਦੇ ਜੇਬ 'ਚ ਆਏ, ਉਹਨੇ ਖਰਚਾ ਜਿਹਾ ਮੋੜ ਗਈ।
ਰੱਜ ਵੀ ਛੇਤੀ ਜਾਂਦੀ ਹੈ, ਸੌਖੀ ਹੈ ਨਾ। ਹੂੰ। ਹਾਂ।
ਇਸ ਨਾਲ ਨਾਲੇ ਉਹਦੀ ਨੌਲੇਜ ਵੱਧਦੀ ਆ, ਉਹ ਮਨ ਨੂੰ ਸ਼ਾਂਤੀ ਹੈ।
ਠੀਕ ਹੈ ਜੀ। ਹੂੰ।
ਇਹ ਇਨ ਆਹ ਚੀਜ਼ ਹੈਗੀ ਆ, ਇਹ ਚੱਕਰ ਹੈਗਾ ਵੀ ਜਿਹੜੀ ਬੀਟਲ ਆ, ਬੀਟਲ ਨੂੰ ਆਪਾਂ ਡੇਢ ਦੋ ਸਾਲ ਤਾਂ ਆਪਾਂ ਸਾਂਭਦੇ ਹੀ ਹਾਂ, ਫੇਰ ਕਿਤੇ ਜਾ ਕੇ ਕ੍ਰੋਸ ਹੁੰਦੀ ਹੈ, ਫੇਰ ਉਹ ਬੱਚੇ ਦਿੰਦੀ ਆ।
ਇਹ ਚੱਕਰ ਹੈਗਾ ਹੈ ਨਾ। ਠੀਕ ਹੈ ਬਾਈ। ਹੂੰ।
ਬੱਚਾ ਵੀ ਆਪਣਾ ਜੰਮਦਾ ਤਾਂ ਹੈ ਹੀ ਨਹੀਂ, ਆਪਾਂ ਵੇਚ ਦਿਆਂਗੇ।
ਨਹੀਂ ਵੇਚਦੇ, ਹਾਂ।
ਵੇਚਦੇ ਬੰਦੇ ਹੈਗੇ ਬਥੇਰੇ ਵੀ ਪੰਦਰਾਂ ਵੀਹ ਦਿਨਾਂ ਦਾ ਬੱਚਾ ਕੀਤਾ ਅਤੇ ਵੇਚਤਾ, ਪਰ ਨਹੀਂ, ਜਿਹੜੇ ਪਿੰਡਾਂ ਦੇ ਵਿੱਚ ਆਮ ਬੰਦੇ ਆ, ਉਹਨਾਂ ਨੇ ਦੁੱਧ 'ਤੇ ਹੀ ਪਾਲਣਾ, ਘੱਟੋ ਘੱਟ ਛੇ ਮਹੀਨਿਆਂ ਦਾ ਬੱਚਾ ਵੇਚਦਾ, ਚਾਰਾਂ ਤੋਂ ਲੈ ਕੇ ਛੇ ਮਹੀਨਿਆਂ ਦੇ ਵਿੱਚ।
ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਪਰ ਇਹ ਸਬਰ ਕਰਨਾ ਪੈਂਦਾ।
ਜਿਵੇਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਆ ਬਾਈ, ਨਵੇਂ ਬੰਦੇ ਹੁੰਦੇ ਆ ਜਿਹੜੇ, ਉਹ ਸੋਚਦੇ ਯਾਰ ਖਰਚਾ ਘੱਟ ਹੋਊਗਾ, ਬੱਕਰੀ ਲਵਾਂਗੇ ਪੰਦਰਾਂ ਵੀਹ ਹਜ਼ਾਰ ਦੀ ਮਿਲੂਗੀ।
ਹਾਂਜੀ। ਹੂੰ ਹੂੰ ਹੂੰ
ਅਗਲਾ ਕਹਿੰਦਾ ਚਾਰ ਚਾਰ ਹਜ਼ਾਰ ਦੇ ਬੱਚੇ ਲੈ ਲਓ ਹੈ ਨਾ, ਦੋ ਤਿੰਨ ਬੱਚੇ ਲੈ ਆਉਂਦਾ। ਬੱਚੇ ਆ ਜਿਹੜੇ ਤੁਹਾਨੂੰ ਪਤਾ ਵੀ ਨਵੇਂ ਬੰਦੇ ਤੋਂ ਸਿਰੇ ਬਹੁਤ ਔਖੇ ਚੜ੍ਹਦੇ ਆ।
ਹੂੰ
ਤੁਸੀਂ ਆਪਦੇ ਤਜਰਬੇ 'ਚੋਂ ਕੀ ਸਲਾਹ ਦੇਣੀ ਚਾਹੋਗੇ ਵੀ ਜਦੋਂ ਆਪਾਂ ਕੰਮ ਸ਼ੁਰੂ ਕਰਨਾ, ਜਮਾਂ ਬੰਦੇ ਨੇ ਜ਼ੀਰੋ ਤੋਂ ਸ਼ੁਰੂ ਕਰਨਾ, ਉਹਨੂੰ ਬੱਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਜਾਂ ਬੱਕਰੀ ਤੋਂ ਸ਼ੁਰੂ ਕਰਨਾ ਚਾਹੀਦਾ?
ਜਿਹੜੀ ਬੱਚਿਆਂ ਦੀ ਗੱਲ ਆਪਾਂ ਅੱਗੇ ਵੀ ਉੱਦਾਂ ਰਾਜਵੀਰ ਦੀ ਟ੍ਰੇਨਿੰਗ ਦੇ ਵਿੱਚ ਵੀ ਗੱਲ ਕਰੀ ਸੀ, ਆਪਣੇ ਘਰੇ ਚਾਲੀ ਪੰਜਾਹ ਜਣੇ ਬੰਦੇ ਆਏ ਸੀਗੇ, ਵੀ ਜਿਹੜਾ ਬੱਚਾ ਚਾਰ ਮਹੀਨਿਆਂ ਤੱਕ ਆ, ਉਦੋਂ ਉਹ ਬਹੁਤ ਸੋਹਣਾ ਲੱਗਦਾ, ਦੁੱਧ ਦੁੱਧ ਪੀਤਾ ਹੁੰਦਾ ਉਹਦਾ ਚੰਗਾ, ਜਾਂ ਤਿੰਨ ਮਹੀਨਿਆਂ ਦਾ, ਚਾਰਾਂ ਮਹੀਨਿਆਂ ਦਾ ਬੱਚਾ, ਉਹਦੀ ਲੂਈ ਮੁਲਾਇਮ ਹੁੰਦੀ ਹੈ।
ਹੂੰ। ਹਾਂਜੀ। ਹੂੰ। ਹਾਂਜੀ। ਹੂੰ।
ਬਾਅਦ 'ਚ ਉਹਦੀ ਲੂਈ ਨੇ ਵੀ ਬਦਲਣਾ, ਵਾਲਾਂ ਨੇ ਬਦਲਣਾ ਉਹਦੇ ਨੇ।
ਹਾਂਜੀ।
ਜਦੋਂ ਆਪਾਂ ਦੁੱਧ ਤੋਂ ਤੋੜ ਲਿਆ, ਬੱਚਾ ਲੈ ਜਾਂਦਾ ਆਪਾਂ ਕਿਸੇ ਨੇ ਖਰੀਦ ਕੇ, ਦੁੱਧ ਤੋਂ ਟੁੱਟ ਗਿਆ ਉਹ, ਉਹਦੇ ਖੁਸ਼ਕੀ ਵੀ ਹੋਣੀ ਉਹਦੇ ਸਰੀਰ 'ਤੇ, ਉਹ ਕਈ ਵਾਰੀ ਬੱਚੇ ਨੂੰ ਖੁਰਾਕ ਨਹੀਂ ਲੱਗਦੀ, ਢਿੱਡਲ ਜਿਹੇ ਹੋ ਜਾਂਦੇ ਆ।
ਹੂੰ। ਹਾਂਜੀ। ਢਿੱਡਲ ਜਿਹੇ ਹੋ ਜਾਂਦੇ ਆ।
ਹਾਂ, ਇਹਦੇ ਨਾਲੋਂ ਤਾਂ ਬਿਹਤਰ ਆ ਵੀ ਜਾਂ ਤਾਂ ਬਣਨ ਵਾਲੀ ਪੱਠ ਹੋਵੇ ਡੇਢ ਦੋ ਸਾਲ ਦੀ, ਉਹ ਲਓ ਬੀਟਲ ਦੇ ਵਿੱਚ, ਚਾਰ ਰੁਪਈਏ ਵੱਧ ਲਾ ਦਿਓ ਬੱਚੇ 'ਤੇ।
ਹੂੰ।
ਪੈਸੇ ਲਾਉਣ ਨਾਲ ਪੈਸੇ ਬੱਚੇ ਦੇ ਵੀ ਉਨੇ ਹੀ ਲੱਗ ਜਾਂਦੇ ਆ, ਉਨੇ ਹੀ ਲੱਗ ਜਾਂਦੇ, ਸੋਹਣਾ ਹੁੰਦਾ ਬੱਚਾ ਉਦੋਂ ਅਤੇ ਆਪਾਂ ਪੈਸੇ ਲਾ ਦਿੰਦੇ ਹਾਂ ਵੀ।
ਓਨੇ ਹੀ ਲੱਗ ਜਾਂਦੇ, ਹਾਂ। ਹੂੰ।
ਜਾਂ ਉਹਦੇ ਨਾਲ ਨਾ ਵੱਡੀ ਪੱਠ ਲਿਆਓ, ਬੰਨ ਦੇ ਕਾਬਲ ਹੋਵੇ, ਚਾਰ ਦੰਦ ਹੋਵੇ, ਦੋ ਦੰਦ ਹੋਵੇ, ਉਹ ਲਿਆ ਕੇ ਪਾਲ ਲਓ ਜੇ ਬੱਚਿਆਂ 'ਚ ਹੀ ਲਿਆਉਣੀ ਆਪਾਂ। ਨਹੀਂ ਗੱਭਣ ਬੱਕਰੀ ਲਿਆਓ ਗਰੰਟੀ ਵਾਲੇ, ਹਾਂ, ਗਰੰਟੀ ਵਾਲੇ ਬੰਦੇ ਤੋਂ ਲੈ ਕੇ ਉਹ ਚਾਰ ਰੁਪਈਏ ਵੱਧ ਲੱਗ ਜਾਣਗੇ, ਉਹਦਾ ਕੋਈ ਹਰਜ ਨਹੀਂ, ਮੁੜ ਕੇ ਦੁਖਦੇ ਨਹੀਂ ਪੈਸੇ ਲੱਗੇ।
ਆ ਵੀ ਛੇਤੀ ਪ੍ਰੋਫਿਟ ਹੋਵੇ। ਹੂੰ। ਹੂੰ।
ਵੀ ਜਿੱਥੇ ਆਪਾਂ ਚਾਰ ਲਿਆਉਣੀਆਂ ਉੱਥੇ ਦੋ ਲੈ ਆਓ, ਦੋ ਲਿਆਂਦੀਆਂ ਹੋਈਆਂ ਉਹ ਦੋ ਦੋ ਬੱਚੇ ਵੀ ਦੇ ਤੇ ਜਾਂ ਇੱਕ ਇੱਕ ਵੀ ਦੇ ਤੇ, ਵਾਧਾ ਤਾਂ ਹੈਗਾ ਨਾ ਉਹ ਚੀਜ਼ ਦਾ।
ਹਾਂ।
ਅਗਾਂਹ ਆਪਾਂ ਨੂੰ ਐਂ ਵੀ ਪਤਾ ਵੀ ਯਾਰ ਗਰੰਟੀ ਵਾਲੇ ਥਾਂੋਂ ਆਈ ਆ, ਇਹਦੀ ਬਲੱਡ ਲਾਈਨ ਵੀ ਚੰਗੀ ਆ, ਹਾਂ, ਅਤੇ ਬੱਚੇ ਵੀ ਚੰਗੇ ਦੇਊਗੀ, ਉਹ 'ਚ ਘਾਟਾ ਨਹੀਂ ਕਿਸੇ ਗੱਲ 'ਚ।
ਹਾਂਜੀ ਹਾਂਜੀ। ਚੰਗੀ ਆ, ਅੱਗੇ ਬੱਚੇ ਕ ਚੰਗੇ ਕੱਢੂਗੀ। ਜਿਹੜੀ ਬਈ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਹਨਾ, ਇਹ ਮਕਸਦ ਹੀ ਆਪਣਾ ਇਹ ਹੈਗਾ ਜਿਹੜੇ ਨਵੇਂ ਭਰਾ ਆਪਣੇ ਇਸ ਕੰਮ 'ਚ ਆ ਰਹੇ ਆ ਜਾਂ ਇਸ ਕੰਮ 'ਚ ਨਿਰਾਸ਼ ਹੋ ਚੁੱਕੇ ਆ, ਕਿਉਂਕਿ ਜੇ ਇੱਕ ਬੰਦਾ ਕੰਮ 'ਚ ਫੇਲ ਹੁੰਦਾ ਨਾ, ਉਹ ਅੱਗੇ ਦਸ ਬੰਦਿਆਂ ਨੂੰ ਡੀਮੋਟੀਵੇਟ ਕਰਦਾ।
ਹੂੰ
ਰਿਸ਼ਤੇਦਾਰ ਹੋ ਗਏ, ਦੋਸਤ ਮਿੱਤਰ, ਉਹਨੂੰ ਦੇਖਣ ਵਾਲੇ, ਪਿੰਡ ਵਾਲੇ, ਅਗਲਾ ਕਹਿ ਦਿੰਦਾ ਵੀ ਯਾਰ ਉਹਨੇ ਬੱਕਰੀਆਂ ਰੱਖੀਆਂ ਸੀ, ਉਹਨੇ ਕੀ ਕਮਾ ਲਿਆ, ਘਾਟਾ ਪਾ ਕੇ ਵੇਚੀਆਂ। ਪਰ ਅਸਲੀਅਤ ਕੁਛ ਹੋਰ ਹੁੰਦੀ ਆ। ਅਸੀਂ ਵੀ ਦੇਖਦੇ ਹੈਗੇ ਆ ਬੰਦੇ ਚੰਗੀਆਂ ਬੱਕਰੀਆਂ ਤੋਂ ਕੰਮ ਸ਼ੁਰੂ ਕਰਦੇ ਆ, ਸਟਾਰਟਿੰਗ ਵਧੀਆ ਹੁੰਦੀ ਆ, ਜਾਨਵਰ ਵੀ ਵਧੀਆ ਲੈ ਆਉਂਦੇ ਆ, ਉਹਨਾਂ ਦੀ ਜਿਹੜੀ ਖੁਰਾਕ ਵੀ ਵਧੀਆ ਹੁੰਦੀ ਆ, ਨੀਰਾ ਚਾਰਾ ਵਧੀਆ ਪਾਈ ਜਾਂਦੇ ਆ, ਪਰ ਜਿਹੜੀ ਸਾਰੀ ਮੈਨੇਜਮੈਂਟ ਹੁੰਦੀ ਆ ਹੈ ਨਾ, ਰੱਖਣ ਦਾ ਢੰਗ ਹੁੰਦਾ, ਖਾਣ ਪਿਆਉਣ ਦਾ ਢੰਗ ਹੁੰਦਾ, ਉਹ ਬੰਦੇ ਨੂੰ ਨਹੀਂ ਪਤਾ ਹੁੰਦਾ, ਵੇਚਣ ਦਾ ਢੰਗ ਨਹੀਂ ਪਤਾ ਹੁੰਦਾ, ਉੱਥੇ ਆ ਕੇ ਬੰਦਾ ਫੇਲ ਹੋ ਜਾਂਦਾ, ਮਾਰ ਖਾ ਜਾਂਦਾ। ਸੋ ਸਾਡੀ ਇਹ ਦਿਲੀ ਇੱਛਾ ਹੈਗੀ ਆ ਵੀ ਜੇ ਆਪਾਂ ਬੱਕਰੀ ਪਾਲਣ ਕੰਮ ਕਰਦੇ ਹਾਂ, ਬੱਕਰੀ ਪਾਲਣ ਦੇ ਨਾਂ 'ਤੇ ਵੀਡੀਓ ਬਣਾਉਂਦੇ ਹਾਂ, ਤਾਂ ਕੋਈ ਵੀ ਭਰਾ ਸਾਡਾ ਇਸ ਕੰਮ 'ਚ ਫੇਲ ਨਾ ਹੋਵੇ, ਸਾਰੇ ਭਰਾ ਕਾਮਯਾਬ ਹੋਣ। ਜਿੰਨੇ ਭਰਾ ਸਾਡੇ ਕੋਲ ਆਉਂਦੇ ਆ, ਬੱਕ ਮੰਡੀ 'ਤੇ ਆਉਂਦੇ ਆ ਜਾਂ ਵੀਡੀਓ ਦੇਖਦੇ ਆ, ਉਹ ਸਾਰੇ ਇਸ ਕੰਮ ਦੇ ਵਿੱਚ ਕਾਮਯਾਬ ਹੋਣ। ਤਾਂ ਕਰਕੇ ਅਸੀਂ ਵਾਰ-ਵਾਰ ਇਹ ਵੀਡੀਓ 'ਚ ਤੁਹਾਨੂੰ ਦੱਸਦੇ ਹੈਗੇ ਆ ਵੀ ਇਕੱਲੀਆਂ ਵੀਡੀਓ ਦੇਖ ਕੇ ਜਾਨਵਰ ਨਾ ਰੱਖੋ, ਪੂਰਾ ਜਾਣਕਾਰੀ ਲੈ ਕੇ, ਟ੍ਰੇਨਿੰਗਾਂ ਕਰਕੇ, ਉਸ ਤੋਂ ਬਾਅਦ ਬੰਦਿਆਂ ਨੂੰ ਮਿਲ ਕੇ, ਮੰਡੀਆਂ 'ਤੇ ਆ ਕੇ ਕੋਈ ਚਾਰ ਪੰਜ ਮਹੀਨੇ ਮੱਥਾ ਮਾਰ ਕੇ ਫੇਰ ਬੱਕਰੀਆਂ ਦਾ ਕੰਮ ਸ਼ੁਰੂ ਕਰੋ, ਹੈ ਨਾ। ਅਤੇ ਦੂਜੀ ਗੱਲ ਆ ਜਾਂਦੀ ਹੈ ਬਈ ਬੱਕਰੀਆਂ ਹੈ ਨਾ ਰੱਖੀਆਂ ਹੁੰਦੀਆਂ, ਕਈ ਵਾਰੀ ਆਪਾਂ ਦੇਖਿਆ ਆਪਣੇ ਨਾਲ ਵੀ ਹੁੰਦੀਆਂ ਰਹੀਆਂ ਵੀ ਬੱਕਰੀ ਸੂ ਪੈਂਦੀ ਹੈ ਇੱਕ ਵਾਰੀ, ਗੱਭਣ ਬੱਕਰੀ ਲਈ ਆਪਾਂ ਸੂ ਪਈ, ਉਸ ਤੋਂ ਬਾਅਦ ਪੰਜ ਪੰਜ ਛੇ ਛੇ ਮਹੀਨੇ ਬੱਕਰੀਆਂ ਗੱਭਣ ਨਹੀਂ ਹੁੰਦੀਆਂ, ਕ੍ਰੋਸ ਨਹੀਂ ਹੁੰਦੀਆਂ, ਹੀਟ 'ਚ ਨਹੀਂ ਆਉਂਦੀਆਂ।
ਹੂੰ ਹੂੰ
ਇਹਦਾ ਕੀ ਕਾਰਨ ਹੁੰਦਾ? ਕਿਉਂਕਿ ਜਿਹੜੀ ਉਸ ਤੋਂ ਬਾਅਦ ਬਰੀਡਿੰਗ ਆਪਣਾ ਫਾਰਮ ਅੱਗੇ ਵਧਣਾ, ਉਹ ਇਸ ਕਰਕੇ ਵਧਣਾ, ਪਰ ਪੰਜ ਪੰਜ ਛੇ ਛੇ ਮਹੀਨੇ ਬੱਕਰੀਆਂ ਕ੍ਰੋਸ ਨਹੀਂ ਹੁੰਦੀਆਂ, ਇਹਦਾ ਕੀ ਕਾਰਨ ਹੁੰਦਾ ਜੀ?
ਇਹਦੇ ਵਿੱਚ ਬਈ ਜੀ ਹਜੇ ਤੱਕ ਵੈਸੇ ਤਾਂ ਮੈਨੂੰ ਵੀ ਨਹੀਂ ਪਤਾ ਲੱਗਿਆ ਹੈਗਾ, ਪਰ ਜਿਹੜੇ ਬਾਹਲੇ ਕਾਰਨ ਤਾਂ ਹੈਗੇ ਆ ਵੀ ਜਦੋਂ ਹੁਣ ਬੱਕਰੀ ਸੂ ਪੈਂਦੀ ਆ ਆਪਣੀ, ਉਹਨੂੰ ਆਪਾਂ ਪ੍ਰੋਪਰ ਢੰਗ ਦੇ ਵਿੱਚ ਖੁਰਾਕ ਨਹੀਂ ਦੇ ਪਾਉਂਦੇ।
ਹਾਂਜੀ। ਹਾਂਜੀ। ਠੀਕ ਆ ਬਈ।
ਜਿਵੇਂ ਹੁਣ ਮੰਨ ਲਾ ਕੋਈ ਮਿਨਰਲ ਮਿਕਸਚਰ ਹੋ ਗਿਆ, ਸੱਜਰ ਤਾਜ਼ੀ ਸੂਈ ਬੱਕਰੀ ਨੂੰ ਪੰਦਰਾਂ ਵੀਹਾਂ ਦਿਨਾਂ ਬਾਅਦ ਸ਼ੁਰੂ ਕਰ ਦਈਏ ਆਪਾਂ, ਵੀਹ ਗ੍ਰਾਮ ਵੀ ਆਪਾਂ ਡੇਲੀ ਦੇਈ ਚੱਲ ਗਏ ਨਾ, ਬੱਕਰੀ ਦੋ ਢਾਈ ਮਹੀਨਿਆਂ ਦੇ ਵਿੱਚ ਹੀਟ 'ਚ ਆ ਜਾਊਗੀ ਆਪਣੀ।
ਹੂੰ। ਹਾਂਜੀ।
ਅਤੇ ਕਈ ਨਸਲਾਂ ਵੀ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਛੇ ਛੇ ਮਹੀਨੇ ਨਹੀਂ ਆਉਂਦੀਆਂ ਹੈਗੀਆਂ, ਵੀ ਆਪਾਂ ਉਹਨੂੰ ਖੁਰਾਕ ਦੇ ਕੇ ਵੀ ਦੇਖ ਲਈ। ਮੇਰੇ ਕੋਲ ਵੀ ਬੱਕਰੀ ਹੈਗੀ ਆ, ਉਹਦੀ ਹੁਣ ਪੱਠ ਵੀ ਸੂ ਪਈ ਆ ਉਹਦੇ, ਉਹ ਹੁਣ ਢਾਈ ਮਹੀਨੇ ਦੀ ਗੱਭਣ ਹੋਈ ਆ।
ਠੀਕ ਆ ਬਈ। ਹਾਂਜੀ। ਅੱਛਾ।
ਵੀ ਉਹਨਾਂ ਨੂੰ ਮਿਨਰਲ ਮਿਕਸਚਰ ਤਾਂ ਜ਼ਰੂਰੀ ਹੈ, ਖੁਰਾਕ ਚੰਗੀ ਵੀ ਪ੍ਰੋਟੀਨ ਵਾਲੀ ਹੋਣੀ ਚਾਹੀਦੀ ਸੱਜਰ ਤਾਜ਼ੀ ਸੂਈ ਬੱਕਰੀ ਨੂੰ।
ਹੂੰ।
ਇਹ ਕੀ ਬਣ ਹੁੰਦਾ ਜਦੋਂ ਹੁਣ ਉਹਨੇ ਦੁੱਧ ਦੇਣਾ ਬੱਕਰੀ ਨੇ, ਬੱਚੇ ਚੁੰਘਾਉਣੇ ਆ, ਦੋ ਦੋ ਬੱਚੇ ਹੁੰਦੇ ਆ, ਪਾਲਣੇ ਵੀ ਸੌਖੇ ਨਹੀਂ ਬੱਕਰੀ ਵਾਸਤੇ, ਕਿਉਂਕਿ ਕਈ ਵਾਰੀ ਰੁੱਤ ਹੀ ਉਹ ਜਿਹੀ ਕਰੁੱਤੀਆਂ ਸੂੰਦੀਆਂ ਬੱਕਰੀਆਂ, ਜਿਵੇਂ ਠੰਡ 'ਚ ਸੂ ਪਈਆਂ, ਇੱਕ ਤਾਂ ਠੰਡ ਜ਼ਿਆਦਾ ਹੁੰਦੀ ਹੈ, ਇੱਕ ਉਹਨੇ ਦੁੱਧ ਪੈਦਾ ਕਰਨਾ, ਅਤੇ ਉਹਨੂੰ ਜੇ ਆਪਾਂ ਚੰਗੀ ਖੁਰਾਕ ਦੇਵਾਂਗੇ, ਨਾਲੇ ਤਾਂ ਬੱਚੇ ਵਧੀਆ ਪਾਲ ਲਊ, ਨਾਲੇ ਉਹਦਾ ਅੰਦਰ ਦਾ ਢਾਂਚਾ ਸਰੀਰ ਉਹਦਾ ਜਿਹੜਾ ਉਹ ਤੰਦਰੁਸਤ ਰਹੂਗਾ ਅਤੇ ਛੇਤੀ ਹੀਟ ਦੇ ਵਿੱਚ ਆਊਗੀ।
ਹੂੰ। ਹਾਂਜੀ। ਹਾਂਜੀ। ਤੰਦਰੁਸਤ ਰਹੂਗਾ।
ਉਹਨੂੰ ਖੁਰਾਕ ਚੰਗੀ ਤੋਂ ਚੰਗੀ ਦੇਣੀ ਚਾਹੀਦੀ। ਉਦੋਂ ਥੋੜ੍ਹਾ ਜਿਹਾ ਆਪਦੀ ਜੇਬ ਦਾ ਉਹਨੂੰ ਹੌਲਾ ਕਰਨਾ ਪੈਂਦਾ, ਆਪਾਂ ਨੂੰ ਖਰਚਾ ਕਰਨਾ ਪੈਂਦਾ ਉਹ ਚੀਜ਼ 'ਤੇ।
ਠੀਕ ਆ।
ਵੀ ਜਿਵੇਂ ਸਿਆਲਾਂ ਦੇ ਵਿੱਚ ਬੱਕਰੀਆਂ ਨੇ ਐਤਕੀ ਬਹੁਤ ਘੱਟ ਦੁੱਧ ਦਿੱਤਾ, ਜੇ ਉਹਨੂੰ ਆਪਾਂ ਖੁਰਾਕ, ਹੁਣ ਮੈਂ ਆਪ ਖੁਰਾਕ ਤੁੰਨੀ ਰੱਖੀ ਇਹਨਾਂ ਨੂੰ ਪੂਰੀ ਵਧੀਆ, ਅਤੇ ਮੇਰੀਆਂ ਦਾ ਵਧੀਆ ਡੰਗ ਲਾ ਗਈਆਂ।
ਹਾਂਜੀ। ਠੀਕ ਹੈ ਬਾਈ। ਓਕੇ।
ਹਾਂ, ਇੱਕ ਬੰਦਾ ਆਪਣਾ ਬਾਈ ਲਿਹਾਜੀ ਆ, ਉਹ ਉਹ ਕਹਿੰਦਾ ਵੀ ਕੋਈ ਮਰਜ਼ੀ ਕੁਛ ਆਖੀ ਚੱਲੇ ਵੀ ਸਿਆਲਾਂ ਦੇ ਵਿੱਚ ਬੱਕਰੀਆਂ ਤਿੰਨ ਤਿੰਨ ਚਾਰ ਚਾਰ ਕਿੱਲੋ ਵਾਲੀਆਂ ਵੀ ਕਿੱਲੋ ਕਿੱਲੋ 'ਤੇ ਆ ਗਈਆਂ।
ਹੂੰ। ਕਿੱਲੋ 'ਤੇ ਆ ਜਾਂਦੇ, ਸਹੀ ਆ, ਹਾਂ।
ਉਹਦੀ ਗੱਲ ਜਮਾਂ ਸਹੀ ਆ, ਜਾਇਜ਼ ਆ ਉਹਦੀ ਗੱਲ ਇਹ ਵੀ ਜਿਹੜੀਆਂ ਤਾਂ ਇੱਥੇ ਖੜ੍ਹੀਆਂ ਫਾਰਮ 'ਤੇ ਉਹ ਤਾਂ ਬੱਕਰੀਆਂ ਨੇ ਬੱਚੇ ਪਾਲ ਲਏ, ਜਿਹੜੀਆਂ ਜਾਂਦੀਆਂ ਮਾਲ 'ਚ ਉਹ ਠੰਡ ਨੇ ਮਾਰ ਲਈਆਂ ਐਤਕੀ ਤਾਂ ਇੰਨੀ ਜੜ ਕੱਢੀ ਠੰਡ ਨੇ, ਅੱਕਾਂ 'ਚੋਂ ਵੀ ਦੁੱਧ ਸੁਕਾ ਤਾ।
ਹੂੰ। ਹਾਂਜੀ। ਹੂੰ। ਕਹਿ ਦਿੰਦੇ ਅੱਕਾਂ 'ਚ ਵੀ ਦੁੱਧ ਸੁੱਕ ਜਾਂਦਾ, ਉਹ ਗੱਲ ਹੋ ਗਈ।
ਨਹੀਂ ਵਾਕਈ ਐਤਕੀ ਰਿਕਾਰਡ ਤੋੜ ਠੰਡ ਸੀਗੀ।
ਹੂੰ।
ਵੀ ਨਾਲ ਉਹਨੂੰ ਚੰਗੀ ਵਧੀਆ ਪ੍ਰੋਪਰ ਖੁਰਾਕ ਚਾਹੀਦੀ ਆ।
ਹੂੰ।
ਮਿਨਰਲ ਮਿਕਸਚਰ ਮੈਂ ਤਾਂ ਆਪਾਂ ਤਾਂ ਚੀਜ਼ ਦੇਖ ਲਈ ਬਾਈ, ਮਿਨਰਲ ਮਿਕਸਚਰ ਬੱਕਰੀ ਨੂੰ ਦੇਣਾ ਜ਼ਰੂਰੀ ਹੈ।
ਹਾਂਜੀ। ਅੱਛਾ ਜੀ।
ਹਾਂ, ਇਹਦੇ ਨਾਲ ਇਹਦੇ ਜਿਹਨੂੰ ਆਪਾਂ ਧਾਤਾਂ ਦਾ ਚੂਰਾ ਕਹਿ ਦਿੰਦੇ ਹਾਂ, ਇਹਦੇ ਸਰੀਰ ਦੇ ਸਾਰੀਆਂ ਘਾਟਾਂ ਪੂਰੀਆਂ ਕਰਦਾ, ਬੱਕਰੀ ਦੇ ਸ਼ਾਈਨਿੰਗ ਵੀ ਰਹੂਗੀ, ਦੁੱਧ ਵੀ ਚੰਗਾ ਦੇਊਗੀ।
ਹੂੰ।
ਤੁਸੀਂ ਦੇਖ ਹੀ ਲਓ, ਆਹ ਇਹਨਾਂ ਨੂੰ ਮੈਂ ਪਾਉਣਾ ਬੱਕਰੀਆਂ ਨੂੰ ਅਤੇ ਸਾਰੀਆਂ ਦੇ ਐਤਕੀ ਚਮਕਾ ਮੈਂ ਪਹਿਲਾਂ ਨਹੀਂ ਪਾਉਂਦਾ ਸੀਗਾ, ਆਪਦੇ 'ਤੇ ਹੀ ਲਿਆਵਾਂ ਵੀ ਮੈਂ ਪਹਿਲਾਂ ਨਹੀਂ ਪਾਇਆ ਸੀ ਕਦੇ, ਅਤੇ ਬੱਕਰੀਆਂ ਮੇਰੀਆਂ ਵੀ ਖੁਸ਼ਕ ਹੋ ਜਾਂਦੀਆਂ ਸੀਗੀਆਂ।
ਠੀਕ ਹੈ ਬਾਈ। ਚਮਕ। ਹੂੰ। ਹਾਂਜੀ।
ਜਦੋਂ ਦਾ ਮੈਂ ਸਟਾਰਟ ਕਰਿਆ, ਹੁਣ ਮੈਂ ਬੰਦਿਆਂ ਨੂੰ ਹਰ ਇੱਕ ਨੂੰ ਰਾਏ ਦਿੰਦਾ ਬਈ ਉਹ ਜ਼ਰੂਰੀ ਆ।
ਇਹ ਫਿਰ ਢੰਗ ਕੀ ਹੈਗਾ ਬਈ ਮਿਨਰਲ ਮਿਕਸਚਰ ਦੇਣ ਦਾ, ਕਿਹੜੇ ਢੰਗ ਨਾਲ ਦਿੰਦੇ ਹੋ ਤੁਸੀਂ?
ਆਪਾਂ ਦਿੰਦੇ ਬਈ ਇੱਕ ਟਾਈਮ ਇਹਨਾਂ ਨੂੰ, ਵੀ ਜਿਵੇਂ ਮੰਨ ਲਓ ਪੰਦਰਾਂ ਤੋਂ ਵੀਹ ਗ੍ਰਾਮ ਬੱਕਰੀ ਨੂੰ ਮੈਂ ਦਿੰਦਾ ਸਾਰੀਆਂ ਨੂੰ, ਉਹ ਜਿਹਾ ਆਪਾਂ ਡੋਜ਼ ਬਣਾ ਲੈਂਦੇ ਹਾਂ ਬੱਕਰੀਆਂ ਦੀ, ਵੀ ਇੰਨੀਆਂ ਬੱਕਰੀਆਂ ਸੱਤ ਅੱਠ ਜਿਵੇਂ ਵੱਡੀਆਂ ਬੀਟਲ ਹੈਗੀਆਂ, ਵਿੱਚ ਪੱਠਾਂ ਵੀ ਹੈਗੀਆਂ, ਵਿੱਚ ਸੂਈਆਂ ਵੀ ਹੈਗੀਆਂ, ਕਿਉਂਕਿ ਆਪਣੇ ਕੋਲ ਜਗ੍ਹਾ ਦੀ ਸਮੱਸਿਆ ਕਰਕੇ ਇਕੱਠੀਆਂ ਹੀ ਹੁੰਦੀਆਂ ਨਾ ਆਪਣੀਆਂ ਤਾਂ।
ਅੱਛਾ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਵੀ ਆਪਾਂ <clears throat> ਜਦੋਂ ਖੁਰਾਕ ਪਾਉਣੀ ਇਹਨਾਂ ਨੂੰ, ਚੋਕਰ ਅਤੇ ਛੋਲਿਆਂ ਦਾ ਛਿਲਕਾ ਅਤੇ ਵਿੱਚ ਉਹਦੇ ਜਿਹੜੀ ਅਸੀਂ ਮੱਝਾਂ ਨੂੰ ਫੀਡ ਬਣਾ ਕੇ ਲਿਆਉਣੇ, ਵਿੱਚ ਖਲ ਵੜੇਵੇਂ ਵੜੂਵੇਂ ਰਲੇ ਹੁੰਦੇ ਆ, ਵੀ ਕਿੱਲੋ ਕੁ ਉਹ ਵੀ ਮੈਂ ਪਾ ਲੈਂਦਾ।
ਹੂੰ। ਹਾਂਜੀ। ਹਾਂਜੀ। ਅੱਛਾ।
ਅਤੇ ਉਹਦੇ ਵਿੱਚ ਆਪਾਂ ਜਿਹੜਾ ਮਿਨਰਲ ਮਿਕਸਚਰ ਕੋਈ ਵੀ ਕੰਪਨੀ ਦਾ, ਮੈਂ ਵੀ ਐਤਕੀ ਅਲੱਗ ਅਲੱਗ ਹੀ ਲਿਆਂਦਾ, ਸਾਰੇ ਹੀ ਕਰੇ ਆ।
ਸਾਰੇ ਟਰਾਇਲ ਕਰਕੇ ਦੇਖਦੇ। ਅੱਛਾ।
ਵੀ ਇੱਕ ਫੀਡ ਫੈਕਟਰੀ ਤੋਂ ਲਿਆਂਦਾ ਸੀ ਪੀ ਡੀ ਐਸ ਦਾ, ਉਹ ਵੀ ਬਹੁਤ ਵਧੀਆ ਰਿਜ਼ਲਟ ਮਿਲਿਆ।
ਹਾਂਜੀ। ਹੂੰ।
ਟੋਟਾਵੇਟ ਵੀ ਲਿਆਂਦਾ, ਟੋਟਾਵੇਟ ਆਏਂ ਭਾਵੇਂ ਤੁਸੀਂ ਨਿਰਾ ਸਿੱਟ ਦਿਓ, ਉਹਦਾ ਫਲੇਵਰ ਹੀ ਇੰਨਾ ਵਧੀਆ, ਉਹਨੂੰ ਇਕੱਲੇ ਨੂੰ ਖਾ ਜਾਂਦੀਆਂ।
ਹੂੰ। ਖਾ ਜਾਂਦੀ।
ਅਤੇ ਬੋਵੀਮੈਨ ਵੀ ਲੈ ਕੇ ਆਂਦਾ, ਸੀ ਆਰ ਐਸ ਹੋ ਗਏ, ਇਹਦਾ ਬਹੁਤ ਕੰਪਨੀਆਂ ਚੰਗੀਆਂ ਚੰਗੀਆਂ, ਸਾਰਿਆਂ ਦੇ ਰਿਜ਼ਲਟ ਵਧੀਆ।
ਹੂੰ। ਹੂੰ।
ਉਹਨੂੰ ਆਪਾਂ ਮਿਕਸ ਕਰ ਲੈਂਦੇ ਚੋਕਰ ਛਿਲਕੇ 'ਚ ਸਾਰੇ 'ਚ, ਅਤੇ ਸਾਬਤੀ ਮੱਕੀ ਪਾ ਲੈਂਦਾ ਮੈਂ, ਮੱਕੀ ਦਲਾਈ ਨਹੀਂ ਕਦੇ ਵੀ, ਦੋ ਫਾੜ ਨਹੀਂ ਕਰਾਈ, ਨਾ ਕਦੇ ਬਰੀਕ ਕਰਕੇ ਪਾਈ, ਉਹ ਮੈਂ ਸਾਬਤ ਹੀ ਪਾਉਣਾ ਪਹਿਲਾਂ ਤੋਂ।
ਠੀਕ ਹੈ ਜੀ। ਅੱਛਾ। ਠੀਕ ਹੈ ਜੀ।
ਅਤੇ ਉਹ ਇਹਨਾਂ ਨੂੰ ਭਰ ਕੇ ਡੱਬਾ ਇੱਕ, ਅਤੇ ਸੁਬਾਹ ਉੱਧਰ ਬਾਹਰਲੇ ਪਾਸੇ ਖੁਰਨੀ 'ਚ ਆਪਾਂ ਪਾ ਦਿੰਦੇ ਹਾਂ, ਅਤੇ ਇਹਨਾਂ ਨੂੰ ਆਹ ਦਿੰਦੇ ਹਾਂ ਬਾਹਰ ਡਾ ਆਪਾਂ ਇੱਧਰੋਂ ਵੀ ਉੱਧਰ ਉੱਧਰ ਖਾ ਲਿਆ ਜਦੋਂ ਇਹਨਾਂ ਨੇ।
ਹਾਂਜੀ। ਅੱਛਾ। ਹੂੰ।
ਪੱਠੇ ਪਾਉਣੇ ਅਸੀਂ ਇਹਨਾਂ ਨੂੰ ਦੋ ਢਾਈ ਘੰਟੇ ਬਾਅਦ, ਜੋ ਵੀ ਨੀਰਾ ਪਾਉਣਾ, ਵੀ ਮੈਂ ਤਾਂ ਆਪਦੀ ਡਿਊਟੀ 'ਤੇ ਉੱਠ ਜਾਂਦਾ, ਮਗਰੋਂ ਘਰ ਦੇ ਪੱਠੇ ਪਾ ਦਿੰਦੇ ਆ, ਪਾਣੀ ਧਰ ਦਿੰਦੇ ਆ।
ਠੀਕ ਆ ਬਾਈ। ਹੂੰ।
ਆਹ ਰੂਟੀਨ ਆ ਮੇਰਾ ਤਾਂ ਇਹਦਾ, ਅਤੇ ਬੱਕਰੀਆਂ ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ। ਬਾਈ ਜੀ, ਜਿੰਨੀ ਦੇਖਭਾਲ ਆਪਾਂ ਕਰਾਂਗੇ ਹੈ ਨਾ, ਕਿਉਂਕਿ ਇਨਸਾਨ ਆ ਜਾਂ ਜਾਨਵਰ ਆ ਜਾਂ ਖੇਤ ਆ, ਕੋਈ ਵੀ ਚੀਜ਼ ਆ, ਜਿੰਨੀ ਉਹਨੂੰ ਤਾਕਤ ਮਿਲੂਗੀ ਉਨੀ ਵਧੀਆ ਉਹਨੇ ਉਪਜ ਦੇਣੀ, ਉਹਨੇ ਰਿਜ਼ਲਟ ਦੇਣਾ ਹੈ ਨਾ।
ਹੂੰ
ਇਹ ਨਹੀਂ ਗਾ ਵੀ ਬੱਕਰੀਆਂ ਰੱਖ ਲਈਆਂ, ਇਕੱਲਾ ਆਪਾਂ ਸੁੱਕਾ ਨੀਰਾ ਪਾ ਤਾ ਅਤੇ ਉਹਦੇ ਨਾਲ ਬੱਕਰੀਆਂ ਤਕੜੀਆਂ ਰਾਜੀ ਹੋ ਜਾਣਗੀਆਂ। ਚਲੋ ਜਾਨਵਰ ਨੇ ਆਪਦਾ ਗੁਜ਼ਾਰਾ ਕਰਨਾ, ਉਹ ਤਾਂ ਗੁਜ਼ਾਰਾ ਕਰੀ ਜਾਣਾ।
ਹਾਂ, ਘੱਟੋ ਘੱਟ ਅੱਧਾ ਕਿੱਲੋ ਖੁਰਾਕ ਇਹਨਾਂ ਨੂੰ ਮੈਂ ਇੱਕ ਨੂੰ ਪਾਉਣਾ ਹੀ ਪਾਉਣਾ, ਪੈ ਜਾਂਦੀ ਆ।
ਠੀਕ ਆ। ਹੂੰ। ਅੱਧਾ ਕਿੱਲੋ ਜਿਵੇਂ ਬਾਈ ਨੇ ਦੱਸਿਆ ਵੱਡੀ ਬੱਕਰੀ ਨੂੰ ਹੈ ਨਾ।
ਊਂ ਹੁਣ ਆਪਾਂ ਕਿਸੇ ਨੂੰ ਦੱਸੀਏ ਤਾਂ।
ਹੂੰ।
ਤਿੰਨ ਤੋਂ ਚਾਰ ਸੌ ਗ੍ਰਾਮ ਹੀ ਮੈਂ ਆਣਾ ਹੁੰਦਾ ਵੀ ਪਾਓ। ਕਈ ਵਾਰੀ ਅਗਲੇ ਨੂੰ ਐਂ ਹੋ ਜਾਂਦਾ ਯਾਰ ਵੀ ਅੱਧਾ ਕਿੱਲੋ ਬਾਹਲੀ ਯਾਰ, ਬਜਟ 'ਚ ਨਹੀਂ ਆਉਂਦੀ ਆਪਣੇ, ਹੈ ਨਾ।
ਹਾਂਜੀ ਹਾਂਜੀ।
ਵੀ ਲੋਕ ਹਰਾ ਚਾਰਾ ਵੀ ਪਾਉਂਦੇ, ਮੈਂ ਹਰਾ ਚਾਰਾ ਨਹੀਂ ਪਾਉਂਦਾ ਗਾ।
ਅੱਛਾ ਬਾਈ।
ਹਰਾ ਚਾਰਾ ਹੁਣ ਸਿਆਲਾਂ 'ਚ ਪਾਣੀ ਵਾਲਾ ਜ਼ਿਆਦਾ ਹੁੰਦਾ, ਮੈਂ ਪਾਇਆ ਨਹੀਂ ਗਾ।
ਹਾਂਜੀ।
ਕਈ ਵਾਰੀ ਉਹਦੇ ਨਾਲ ਜਿਵੇਂ ਹਰਾ ਚਾਰੇ ਦੇ ਨਾਲ ਨਮੂਨੀਏ ਦੀ ਸ਼ਿਕਾਇਤ ਹੋ ਗਈ, ਕਿਉਂ ਖੜੀਆਂ ਨੂੰ ਠੰਡ ਹੁੰਦੀ ਆ, ਮੋਕ ਵੀ ਲੱਗ ਸਕਦੀ ਹੈ ਬਈ।
ਮੋਕ ਮਾਕ ਵੀ ਲੱਗ ਜਾਂਦੀ।
ਮੈਂ ਸੁੱਕਾ ਹੀ ਪਾਉਣਾ ਮੂੰਗਫਲੀ ਦਾ ਨੀਰਾ ਹੀ, ਅਤੇ ਨਾਲ ਬਸ ਜਿਹੜਾ ਤੁਹਾਨੂੰ ਫੀਡ ਦੱਸੀ ਆ, ਇਹ ਇੱਕ ਟਾਈਮ ਸੁਬਾਹ ਪਾਉਣਾ ਅਤੇ ਸੂਈਆਂ ਬੱਕਰੀਆਂ ਨੂੰ ਮੈਂ ਸ਼ਾਮ ਨੂੰ ਵੀ ਪਾ ਦਿੰਦਾ।
ਹੂੰ। ਠੀਕ ਆ ਬਾਈ। ਹੂੰ।
ਜਦੋਂ ਬੱਚਿਆਂ ਨੂੰ ਦੁੱਧ ਪਿਆਉਣੇ ਨਾ ਉੱਧਰ ਬਾਹਰ ਕੱਢ ਕੇ, ਉਦੋਂ ਮੈਂ ਸ਼ਾਮ ਨੂੰ ਵੀ ਥੋੜ੍ਹੀ ਥੋੜ੍ਹੀ ਪਾ ਦੇਣਾ ਫਿਰ ਸੌ ਸੌ ਗ੍ਰਾਮ।
ਠੀਕ ਆ ਬਾਈ। ਹਾਂਜੀ। ਜਦੋਂ ਬਾਈ ਇੱਕ ਬੱਕਰੀ ਜਦੋਂ ਸੂੰਦੀ ਆ ਹਨਾ, ਆਪਾਂ ਦੇਖਿਆ ਵੀ ਬੱਚੇ ਵਧੀਆ ਹੁੰਦੇ ਆ, ਸੋਹਣੇ ਹੁੰਦੇ ਆ, ਮਹੀਨੇ ਤੱਕ ਵਧੀਆ ਰਹਿੰਦੇ ਆ ਬੱਚੇ ਹਨਾ, ਚਮਕ ਵੀ ਹੁੰਦੀ ਆ, ਰਾਜੀ ਵੀ ਹੁੰਦੇ ਆ।
ਹਾਂਜੀ। ਹੂੰ।
ਉਸ ਤੋਂ ਬਾਅਦ ਜਿਵੇਂ ਜਿਵੇਂ ਦੁੱਧ ਘਟਦਾ ਜਾਂ ਬੱਚੇ ਵੱਡੇ ਹੁੰਦੇ ਆ, ਉਹ ਲਿੱਸੇ ਜਿਹੇ ਹੋਣ ਲੱਗ ਜਾਂਦੇ ਆ, ਲੂਈ ਜਿਹੀ ਪਾੜਨ ਲੱਗ ਜਾਂਦੇ ਆ। ਇਹਦਾ ਕੀ ਕਾਰਨ ਹੁੰਦਾ ਤੇ ਕਿਵੇਂ ਠੀਕ ਕਰਨੇ ਚਾਹੀਦੇ ਆ ਜੀ?
ਇਹਦਾ ਕਾਰਨ ਬਈ ਹੈਗਾ, ਜਦੋਂ ਬੱਚੇ ਮੰਨ ਲਾ ਦਸ ਪੰਦਰਾਂ ਦਿਨਾਂ ਦੇ ਹੋ ਗਏ, ਬੱਕਰੀ ਦੁੱਧ ਰਜਾਈ ਜਾਂਦੀ ਹੈ ਬ ਬੱਚਿਆਂ ਨੂੰ, ਅਤੇ ਮੈਂ ਤਾਂ ਉਦੋਂ ਹੀ ਉਹਨਾਂ ਨੂੰ ਆਹ ਕੋਈ ਵੀ ਜਿਵੇਂ ਕਾਰਗਿਲ ਦੀ ਫੀਡ ਹੋ ਗਈ ਜਾਂ ਚੋਕਰ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ, ਮੈਂ ਸਟਾਰਟ ਕਰ ਦਿੰਦਾ ਬੱਚਿਆਂ ਨੂੰ ਨਾਲ ਦੀ ਨਾਲ।
ਹਾਂਜੀ। ਹੂੰ। ਹਾਂਜੀ। ਠੀਕ ਆ, ਬੱਚਿਆਂ ਨੂੰ ਨਾਲ ਦੇ।
ਮੇਰੀ ਤਾਂ ਉਹ ਖੁਰਨੀ ਜਿਹੀ ਬਣਾਈ ਵੀ ਆਪ ਹੀ ਬਣਾਈ ਸੀ ਮੈਂ, ਉਹਦੇ ਵਿੱਚ ਉਹਨਾਂ ਨੂੰ ਮੈਂ ਰੱਖਣੇ ਸ਼ੁਰੂ ਕਰ ਦਿੰਦਾ ਮੂਹਰੇ ਵੀ ਖਾਈ ਜਾਣ।
ਅੱਛਾ।
ਬੱਚਿਆਂ ਨੂੰ ਘੰਟਾ ਸੁਬਾਹ, ਘੰਟਾ ਸ਼ਾਮ ਨੂੰ ਮੈਂ ਖੁੱਲ੍ਹੇ ਛੱਡ ਦਿੰਦਾ ਵਿਹੜੇ 'ਚ। ਹੁਣ ਜਗ੍ਹਾ ਹੀ ਉਹੋ ਜਿਹੀ ਹੈ ਨਾ ਵੀ ਟੈਨਸ਼ਨ ਨਹੀਂ ਲਈ, ਫਿਰ ਉਹ ਜੇ ਢੀਠ ਹੋ ਗਏ ਵੀ ਚੱਲ ਫਿਰਦੇ ਰਹਿਣ ਦੇ, ਕੁਛ ਨਹੀਂ ਹੁੰਦਾ ਯਾਰ।
ਜਗ੍ਹਾ ਉੱਤੇ। ਹਾਂਜੀ।
ਮੇਰੇ ਤਾਂ ਗਮਲੇ ਗੁਮਲੇ ਵੀ ਸਾਰੇ ਖਰਾਬ ਕਰਤੇ ਉਹਨਾਂ ਨੇ, ਪਰ ਹੁਣ ਗਮਲਿਆਂ ਤੋਂ ਛੱਡ ਕੇ ਆਪਾਂ ਉਹਨਾਂ ਨੂੰ ਹੀ ਸਾਂਭ ਲਿਆ, ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ ਯਾਰ।
ਅੱਛਾ। ਉਹਨਾਂ ਨੂੰ ਸਾਂਭਦੇ। ਹੂੰ।
ਵੀ ਆਪਾਂ ਪੰਦਰਾਂ ਕੁ ਦਿਨਾਂ ਤੋਂ ਉਹਨਾਂ ਨੂੰ ਸਟਾਰਟ ਕਰ ਦੇਣਾ ਮੈਂ ਤਾਂ, ਵੀ ਜਿਵੇਂ ਜਿਵੇਂ ਦੁੱਧ ਘਟੀ ਜਾਂਦੀਆਂ ਉਹਨਾਂ ਦੀ ਉਹ ਫੀਡ ਵਧੀ ਜਾਂਦੀ ਹੈ, ਖੁਰਾਕ ਤਾਕਤ ਉਨੀ ਮਿਲੀ ਜਾਂਦੀ ਹੈ।
ਠੀਕ ਆ। ਤਾਕਤ ਉਹਨਾਂ ਨੂੰ ਮਿਲੀ ਜਾਂਦੀ ਹੈ। ਹੂੰ।
ਹੁਣ ਤਾਂ ਮੈਂ ਉਹਨਾਂ ਨੂੰ ਨਾਲ ਮਿਨਰਲ ਮਿਕਸਚਰ ਵੀ ਚਮਚਾ ਚਮਚਾ ਵਿੱਚ ਪਾ ਦਿੰਦਾ ਅਤੇ ਆਪਣੇ ਬੱਚੇ ਸਾਰੇ ਤੰਦਰੁਸਤ ਆ, ਉਹ ਢਿੱਡਲ ਜਿਹੇ ਨਹੀਂ ਹੋਏ, ਸਾਰੇ ਵਧੀਆ ਛਾਂਟਵੇਂ ਸਰੀਰ ਦੇ ਵਿੱਚ ਆ, ਚਮਕ ਵੀ ਪੂਰੀ ਆ।
ਠੀਕ ਹੈ ਜੀ। ਸਾਰੇ ਤਾਂ ਠੀਕ ਹੈ।
ਵੀ ਮੈਂ ਉਹ ਜਿਹੜੇ ਢਿੱਡਲ ਹੋ
ਤੇ ਜਿਹੜੇ ਦੁੱਧ ਤੋਂ ਦੁੱਧ ਤੋਂ ਬਾਅਦ ਬਈ ਹਰੇ ਪੱਠੇ ਤੇ ਲੱਗ ਗਏ, ਉਹ ਫਿਰ ਬੱਚਾ ਗਰੋਥ ਨਹੀਂ ਕਰਦਾ ਹਨਾ।
ਹਾਂ, ਹਰੇ ਪੱਠੇ ਮੈਂ ਹੁਣ ਪਾਉਣ ਲੱਗਿਆ, ਚਾਰ ਚਾਰ ਮਹੀਨਿਆਂ ਦੇ ਹੋ ਗਏ, ਉਹ ਸਾਫ਼ 'ਤੇ ਪਾ ਦਿੰਦਾ ਮੈਂ ਖੇਤੋਂ ਲਿਆ ਕੇ।
ਹੂੰ।
ਉਹ ਰੇਹੜੀ ਜਿਹੀ 'ਤੇ ਰੱਖ ਦਈਦੇ ਆ, ਉਹ ਜਿੰਨੀ ਉਹਨਾਂ ਦੀ ਲੋੜ ਆ ਉਹ ਖਾ ਲੈਂਦੇ ਆ।
ਠੀਕ ਆ ਬਾਈ। ਜਦੋਂ ਬਈ ਆਪਾਂ ਸ਼ੁਰੂ 'ਚ ਗੱਲ ਕਰੀ ਸੀ ਹਨਾ ਵੀ ਬੰਦੇ ਫੇਲ ਹੋ ਰਹੇ ਆ ਇਸ ਕੰਮ 'ਚ, ਜਿਵੇਂ ਹੁਣ ਇਹ ਤਰੀਕੇ ਆ, ਜਿਵੇਂ ਤੁਹਾਡਾ ਤਰੀਕਾ ਹੈਗਾ ਵੀ ਬਰੀਡਿੰਗ 'ਤੇ ਵੀ ਕੰਮ ਕਰ ਰਹੇ ਹੋ, ਬੱਕਰੇ ਵੀ ਤਿਆਰ ਕਰਦੇ ਹੋ, ਸੇਲ ਪਰਚੇਜ ਵੀ ਕਰਦੇ ਹੋ ਹਨਾ।
ਹੂੰ ਹੂੰ
ਹਰ ਬੰਦੇ ਦੇ ਇੱਕ ਕੰਮ ਰਾਸ ਨਹੀਂ ਆਉਂਦਾ ਵੀ ਬਰੀਡਿੰਗ 'ਚ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ, ਉਹ ਵਪਾਰ 'ਚ ਹੋ ਸਕਦਾ ਹਨਾ, ਜਾਂ ਖੱਸੀ ਬੱਕਰਿਆਂ 'ਚ ਹੋ ਸਕਦਾ।
ਹੂੰ।
ਇਹ ਵੀ ਦੱਸਿਓ ਵੀ ਇਹਦੇ 'ਚ ਬੱਕਰੀ ਪਾਲਣ ਦੇ ਵਿੱਚ ਕਿੰਨੇ ਢੰਗ ਹੁੰਦੇ ਆ ਕੰਮ ਕਰਨ ਦੇ, ਵੀ ਜੇ ਕੋਈ ਬੰਦਾ ਬਰੀਡਿੰਗ 'ਚ ਫੇਲ ਹੋ ਗਿਆ ਹੈਗਾ, ਉਹ ਹੋਰ ਕਿਹੜੇ ਢੰਗ ਨਾਲ ਕਾਮਯਾਬ ਹੋ ਸਕਦਾ?
ਇਹਦੇ 'ਚ ਬਾਈ ਥੋੜ੍ਹਾ ਜਿਹਾ ਢੀਠ ਹੋਣਾ ਪੈਂਦਾ, ਕਿਤੇ ਨਾ ਕਿਤੇ ਕਸਾਰਾ ਝੱਲਣਾ ਵੀ ਪੈਂਦਾ, ਵੀ ਖਰਚਾ ਵੱਧ ਵੀ ਹੋ ਜਾਂਦਾ ਪੱਲਿਓਂ।
ਹੂੰ। ਹਾਂਜੀ।
ਜਿਹੜੇ ਹੁਣ ਵਪਾਰ ਲੈਣ ਦੇ ਵਿੱਚ ਹੈਗੇ ਆ, ਵਪਾਰ ਲੈਣ ਤਾਂ ਉਹਨਾਂ ਦੀ ਜਿਨ੍ਹਾਂ ਨੂੰ ਪੂਰੀ ਪਰਖ ਆ, ਉਹ ਕੋਈ ਵੀ ਲੈ ਲੈਣ, ਮਿੱਟੀ ਵੀ ਲੈ ਲੈਣ, ਉਹਨਾਂ ਦੀ ਸਿਉਣਾ ਹੋ ਜਾਂਦੀ ਹੈ।
ਹੂੰ। ਹਾਂ। ਹਾਂਜੀ।
ਵੀ ਜਿਵੇਂ ਹੁਣ ਮੰਨ ਲਓ ਉਹਦਾ ਮਰਿਆ ਪਿਆ ਵੀ ਲੈ ਕੇ ਵੇਚ ਦਿੰਦੇ ਆ ਬਾਈ, ਉਹ ਹੈਗਾ ਰਾਸ ਰਾਸ ਆਈ ਦੀ ਗੱਲ, ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ।
ਵੇਚ ਦਿੰਦੇ ਆ। ਹਾਂਜੀ।
ਜਿਵੇਂ ਹੁਣ ਕਹਿ ਦਿਆਂ ਵੀ ਮੈਂ ਸੇਲ ਪਰਚੇਜ ਕਰਦਾ, ਮੈਂ ਉਹ ਕਰਦਾ ਵੀ ਜਿਹੜਾ ਮੈਨੂੰ ਲੱਗਿਆ ਵੀ ਯਾਰ ਆਹ ਮੈਨੂੰ ਕੁਛ ਦੇਊਗਾ, ਭਕਾਈ ਤਾਂ ਹੁੰਦੀ ਨਹੀਂ ਮੈਥੋਂ ਵੀ ਐਵੇਂ ਤੁਰੇ ਹੀ ਫਿਰੋ ਹੈ ਨਾ ਭੱਜ ਕੇ ਆਪਣੇ।
ਹੂੰ। ਦੇਖ ਕੇ ਜਾਓ। ਹਾਂ, ਵੀ ਸੋਹਣਾ ਨਾਗਾ ਜਿਹੜਾ ਰਾਜੀ ਵਧੀਆ।
ਜਿਹੜਾ ਸੋਹਣਾ ਨਗ ਆ ਉਹਦੇ 'ਤੇ ਮੈਂ ਰੁਪਈਏ ਲਾ ਦਿੰਦਾ ਜੇ ਮੈਨੂੰ ਬਜਟ 'ਚ ਆਇਆ ਤਾਂ, ਊਂ ਨਹੀਂ ਮੈਂ ਲੈਂਦਾ ਗਾ।
ਹੂੰ। ਠੀਕ।
ਅਤੇ ਜਿਹੜਾ ਹੈਗਾ ਵੀ ਇਹ ਬਰੀਡਿੰਗ ਦਾ ਕੰਮ ਆ, ਬਰੀਡਿੰਗ ਦਾ ਤਾਂ ਕੋਈ ਵੀ ਕਰ ਸਕਦਾ, ਬਿਨਾਂ ਜਾਣਕਾਰੀ ਤੋਂ ਨਾ ਕਰੋ, ਜਿਹਨੂੰ ਜਾਣਕਾਰੀ ਉਹ ਕਰ ਲਓ।
ਠੀਕ ਹੈ। ਹੂੰ। ਠੀਕ ਹੈ ਜੀ।
ਬਰੀਡਿੰਗ ਦਾ ਕੰਮ ਸਭ ਤੋਂ ਬੈਸਟ ਆ, ਵਧੀਆ ਕੰਮ ਆ, ਇਹ ਆਪਦਾ ਮੁੱਲ ਮੋੜ ਕੇ ਹੀ ਜਾਊਗੀ, ਨਾਮ ਵੀ ਬਣਦਾ।
ਸਭ ਤੋਂ ਬੈਸਟ। ਬੰਦੇ ਦਾ ਨਾਮ ਬਣਦਾ ਨਾਲੇ, ਹਨਾ। ਹੂੰ।
ਵੀ ਸੇਲ ਪਰਚੇਜ ਨਾ ਮੇਰੇ ਮਗਰ ਲੱਗ ਕੇ ਜਾਂ ਕਿਸੇ ਮੰਡੀਆਂ ਦੇ ਵਿੱਚ ਜਾ ਜਾ ਕੇ ਸੇਲ ਪਰਚੇਜ ਵਾਲੇ ਹਰ ਇੱਕ ਬੰਦਾ ਨਾ ਪਵੇ ਉਹਦੇ ਕਿੱਤੇ 'ਚ, ਉਹ ਉਹ ਬੰਦੇ ਨੂੰ ਕਿਤੇ ਨਾ ਕਿਤੇ ਫੇਲ ਕਰਾ ਦਿੰਦਾ।
ਹੂੰ। ਹੂੰ। ਉਹ ਸਦਾ ਬਹਾਰ ਨਹੀਂ ਨਾ ਹੁੰਦਾ ਕੰਮ, ਕਿਉਂਕਿ ਬਾਈ ਤੁਰੇ ਫਿਰਦੇ ਆ।
ਸਦਾ ਬਹਾਰ ਕਿੱਤਾ ਨਹੀਂ ਗਾ ਉਹ ਤਾਂ, ਜਿਹੜੇ ਉਹਦਾ ਢੀਠ ਹੋਏ ਵਿਚਾਰੇ ਤੁਰੇ ਫਿਰਦੇ ਜਿਨ੍ਹਾਂ ਨੇ ਉਹਨਾਂ ਦੇ ਉਹ ਰਚ ਗਿਆ, ਜਿਵੇਂ ਮੇਰੇ ਬੱਕਰੀਆਂ ਖੂਨ 'ਚ ਰਚ ਗਈਆਂ, ਉਹ ਸੇਲ ਪਰਚੇਜ ਵਾਲਾ ਵੀ ਇੱਕ ਕੀੜਾ ਹੁੰਦਾ ਉਹਨਾਂ ਦੇ, ਉਹ ਨਿਰਿਆ ਨਹੀਂ ਜਾਂਦਾ ਗਾ ਉਹਨਾਂ ਦਾ।
ਹਾਂ। ਹਾਂ, ਰਿਹਾ ਨਹੀਂ ਜਾਂਦਾ ਮੰਡੀ ਤੇ ਜਾਏ ਬਿਨਾਂ।
ਉਹਨਾਂ ਨੇ ਹਜ਼ਾਰ ਪੰਜ ਸੌ ਨਾਲ ਵੇਚ ਦੇਣਾ ਬਾਈ, ਕਿਤੇ ਘਾਟਾ ਵੀ ਪੈ ਜਾਂਦਾ, ਉਹ ਸਦਾ ਨਫੇ 'ਚ ਨਹੀਂ ਰਹਿੰਦੇ।
ਹਾਂਜੀ। ਨਹੀਂ ਰਹਿੰਦੇ।
ਸਰਕਲ ਉਹਨਾਂ ਦਾ ਸਰਕਲ ਹੀ ਚੱਲਦਾ, ਕੋਈ ਇਹ ਤਾਂ ਗੱਲ ਹੈ ਨਹੀਂ, ਮਹਿਲ ਤਾਂ ਪਈ ਨਹੀਂ, ਸਰਕਲ ਚੱਲਦਾ, ਸਰਕਲ ਵਧੀਆ ਚੱਲੀ ਜਾਂਦਾ ਜਿਹਦਾ ਚੱਲ ਪਿਆ।
ਹਾਂਜੀ। ਹੂੰ। ਠੀਕ ਆ ਬਾਈ।
ਹਾਂ, ਬਾਹਲੇ ਬੰਦੇ ਦਾ ਵਿੱਚ ਬਸ ਕਿਤੇ ਘਾਟਾ ਕਿਤੇ ਵਾਧਾ, ਚੁੱਲ੍ਹਾ ਤੁਰਿਆ ਜਾਂਦਾ ਆਪਦਾ ਯਾਰ।
ਹੂੰ। ਠੀਕ ਆ। ਇੱਕ ਬਾਈ ਜਿਹੜੀ ਮੇਨ ਸਮੱਸਿਆ ਹੋਰ ਆਉਂਦੀ ਆ, ਜਿਵੇਂ ਪਹਿਲਾਂ ਵੀ ਆਪਾਂ ਗੱਲਾਂ ਹੁਣ ਕਰ ਲਈਆਂ, ਇੱਕ ਬੱਕਰੀ ਜਿਹੜੀ ਹੈਗੀ ਆ ਅਫਾ ਆਫਰ ਕੇ ਬਹੁਤ ਮਰਦੀ ਆ, ਹਨਾ, ਬੱਚੇ ਵੀ ਮਰਦੇ ਆ, ਜਾਂ ਇਹਨਾਂ ਦਿਨਾਂ ਦੇ ਵਿੱਚ ਅੱਗੇ ਇਹ ਸਮੱਸਿਆ ਆਊਗੀ, ਬਰਸੀਮ ਬਰਸੂਮ ਵੱਧ ਖਾ ਜਾਂਦੀ, ਉਦੋਂ ਵੀ ਹਵਾ ਬਣ ਜਾਂਦੀ ਆ, ਜਾਂ ਅੱਗੇ ਕਣਕ ਦਾ ਸੀਜ਼ਨ ਆਉਣਾ ਉਦੋਂ ਬਹੁਤ ਦਿੱਕਤ ਆਉਂਦੀ ਆ, ਕਣਕ ਘਰੇ ਲਾਹੀ ਹੁੰਦੀ ਆ, ਹਨਾ।
ਹੂੰ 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 ਹੂੰ
ਵੀ ਇਹ ਦੱਸੋ ਵੀ ਜਦੋਂ ਇਹੋ ਜਿਹੀ ਸਮੱਸਿਆ ਆਉਂਦੀ ਆ, ਬੱਕਰੀ ਨੂੰ ਅਫਾਰਾ ਹੁੰਦਾ, ਉਦੋਂ ਆਪਾਂ ਮੌਕੇ 'ਤੇ ਕੀ ਇਲਾਜ ਕਰ ਸਕਦੇ ਹਾਂ?
ਅਸਲ ਵਿੱਚ ਤਾਂ ਬਈ ਬੱਕਰੀ ਨੂੰ ਅਫਾਰਾ ਉਦੋਂ ਹੁੰਦਾ ਜਦੋਂ ਜਿਵੇਂ ਘਰੇ ਕਣਕ ਲਾਈ ਜਾਂ ਝੋਨਾ ਲਾਇਆ ਹੈ ਨਾ, ਉਹ ਵੱਧ ਖਾ ਗਈ ਦਾਣੇ, ਜਾਂ ਜਿਹੜੀਆਂ ਮਾਲ 'ਚ ਬੱਕਰੀਆਂ ਜਾਂਦੀਆਂ ਉਹ ਕੱਚੀ ਖਣ ਕਣਕ ਖਾਂਦੀਆਂ ਜਿਹੜੀਆਂ ਵੱਲੀਆਂ, ਉਹਦਾ ਕੋਈ ਚੱਕਰ ਨਹੀਂ।
ਹੂੰ। ਹੂੰ।
ਜਿਹੜੀਆਂ ਪਾਣੀ ਲਾ ਦਿੰਦੇ ਜਦੋਂ ਆਪਾਂ ਪਾਣੀ 'ਚ ਭਿੱਜੀਆਂ ਹੋਈਆਂ ਵੱਲੀਆਂ ਹੁੰਦੀਆਂ, ਉਦੋਂ ਨੁਕਸਾਨ ਵੱਧ ਹੁੰਦਾ, ਕਿਉਂਕਿ ਮਿੱਟੀ ਮੁੱਟੀ ਲੱਗੀ ਹੁੰਦੀ ਨਾਲ ਇੱਕ ਤਾਂ ਉਹਨਾਂ ਦੇ ਹੈ ਨਾ, ਅਤੇ ਇੱਕ ਜਾਂ ਭੁੱਜੀਆਂ ਭੱਜੀਆਂ ਛੱਲੀਆਂ ਉਹ ਖਾਈ ਜਾਂਦੀਆਂ ਸੁੱਕੀਆਂ, ਉਹਦੇ ਨਾਲ ਕੁਛ ਵੀ ਨਹੀਂ ਹੁੰਦਾ ਬੱਕਰੀ ਨੂੰ।
ਠੀਕ ਆ ਬਾਈ। ਹੂੰ। ਠੀਕ ਹੈ ਜੀ।
ਜ਼ਿਆਦਾਤਰ ਹੁੰਦਾ ਅਫ ਅਫਾਰਾ ਆਉਂਦਾ ਉਦੋਂ ਹੀ ਜਿਹੜੀਆਂ ਜ਼ਿਆਦਾ ਖੁੱਲ੍ਹੀ ਕਣਕ ਖਾ ਗਈਆਂ ਢੇਰੀ 'ਤੇ ਲੱਗ ਕੇ, ਉਹਦੇ ਨਾਲ ਉਹਦੇ ਵਾਸਤੇ ਤਾਂ ਬਈ ਹੈਗਾ ਸਿਰਕਾ ਇੱਕ ਤਾਂ, ਜੇ ਸਿਰਕਾ ਵੀ ਕੰਮ ਕਰ ਜੇ ਤਾਂ ਪਹਿਲੀ ਗੱਲ ਤਾਂ ਉਹਦੀ ਵਧੀ ਦੀ ਗੱਲ ਆ ਹੈ ਨਾ, ਵੀ ਜਾਨ ਪਰਮਾਤਮਾ ਨੇ ਬਖਸ਼ੀ ਆ ਤਾਂ ਸੁਆਹ ਦੀ ਚੁੰਡੀ ਵੀ ਕਰ ਜਾਂਦੀ ਆ, ਅਤੇ ਸਿਰਕਾ ਦੇਈ ਚੱਲੋ ਉਹਨੂੰ।
ਹੂੰ। ਹਾਂਜੀ। ਹੂੰ। ਚੁੰਡੀ ਵੀ ਕੰਮ ਕਰ ਜਾਂਦੀ। ਹਾਂਜੀ।
ਕਈ ਬੰਦੇ ਸ਼ਰਾਬ ਦੇਣ ਲੱਗ ਪੈਂਦੇ, ਕਈ ਵਾਰੀ ਬਈ ਸ਼ਰਾਬ ਨਹੀਂ ਕੰਮ ਕਰਦੀ ਗੀ, ਸ਼ਰਾਬ ਨੁਕਸਾਨ ਵੀ ਕਰ ਜਾਂਦੀ ਹੈ।
ਠੀਕ ਆ ਬਾਈ।
ਸਿਰਕਾ ਸਭ ਤੋਂ ਵਧੀਆ, ਉਹ ਤਾਂ ਪਰਤਿਆਇਆ ਵਿਆ ਹੈਗਾ ਆਪਾਂ, ਉਹ ਗਾਲ ਦਿੰਦਾ, ਉਹ ਵੀਹ ਤੋਂ ਤੀਹ ਐਮ ਐਲ ਦੇਈ ਚੱਲੇ।
ਸਿਰਕਾ ਗਾਲਦਾ ਚੀਜ਼ ਨੂੰ। ਹੂੰ। ਠੀਕ ਹੈ ਜੀ।
ਦੂਜੇ ਨੰਬਰ 'ਤੇ ਆ ਗਿਆ ਜੇ ਜ਼ਿਆਦਾ ਊਂ ਵੈਸੇ ਊਂ ਆਫਰੀ ਵੀ ਆ ਬਿਨਾਂ ਦਾਣਿਆਂ ਤੋਂ, ਕਈ ਵਾਰੀ ਆਫਰ ਜਾਂਦੀਆਂ ਹਰਾ ਚਾਰਾ ਖਾ ਕੇ ਵੀ, ਉਹਦੇ ਵਾਸਤੇ ਬਲੋਟੋ ਸੈੱਲ ਆ, ਉਹ 'ਚ ਮਿੱਠਾ ਸੋਡਾ ਪਾ ਕੇ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਚਮਚਾ ਵੱਡੇ ਉਹ ਨਗ ਦੇ ਹਿਸਾਬ ਨਾਲ ਵੀ ਉਹਦੇ ਵਜਣ ਦੇ ਹਿਸਾਬ ਨਾਲ ਵੱਡਾ ਕਿ ਛੋਟਾ,
ਹਾਂਜੀ। ਹਾਂਜੀ। ਠੀਕ ਆ। ਹੂੰ। ਇਹ ਨੋਰਮਲ ਦਵਾਈ ਹੈ ਬਲੋਟਾਸਿਲ ਤਾਂ, ਜਿਵੇਂ ਆਪਾਂ ਦਸਾਂ ਪੰਦਰਾਂ ਦਿਨਾਂ ਤੋਂ ਵੈਸੇ ਵੀ ਜਾਨਵਰ ਨੂੰ ਦਿੰਦੇ ਰਹੀਏ, ਚੰਗੀ ਆ ਨਾ।
ਇਹਦਾ ਵਧੀਆ ਰਿਜ਼ਲਟ ਆ ਬਾਈ। ਜੇ ਦਿੰਦੇ ਰਹੇ ਸਹੀ ਆ, ਹਾਜ਼ਮਾ ਦਰੁਸਤ ਕਰਦੀ ਰਹਿੰਦੀ ਆ।
ਠੀਕ ਆ ਬਾਈ।
ਹਾਂ, ਇਹਦੇ ਨਾਲ ਖੁੱਲ੍ਹ ਜਾਂਦਾ, ਹੋ ਜਾਂਦਾ ਸੈੱਟ। ਜਾਂ ਜੇ ਜਮਾਂ ਆਪਣੇ ਘਰੇ ਕੁਛ ਵੀ ਨਹੀਂ ਗਾ ਅਤੇ ਊਂ ਵੈਸੇ ਹੀ ਹਵਾ ਭਰ ਗਈ ਢਿੱਡ ਦੇ ਵਿੱਚ, ਕੁੱਖਾਂ ਚੜ੍ਹ ਗਈਆਂ, ਫਿਰ ਸਰ੍ਹੋਂ ਦਾ ਤੇਲ ਦੇ ਦਿਓ ਵਿੱਚ ਹਲਦੀ ਪਾ ਕੇ, ਘਰੇ ਹਲਦੀ ਵੀ ਹੁੰਦੀ, ਸਰ੍ਹੋਂ ਦਾ ਤੇਲ ਵੀ ਹੁੰਦਾ, ਵੀਹ ਤੋਂ ਤੀਹ ਐਮ ਐਲ ਸਿੱਟ ਦਿਓ ਅੰਦਰ ਵੱਡੀ ਬੱਕਰੀ ਦੇ, ਅਤੇ ਤੁਹਾਡੇ ਖੜ੍ਹੇ ਖੜ੍ਹੇ ਹੀ ਅਫਾਰਾ ਉਹਦਾ ਕੁੱਖਾਂ ਥੱਲੇ ਬਹਿ ਜਾਣਗੀਆਂ।
ਠੀਕ ਹੈ ਜੀ। ਹੂੰ। ਹਾਂਜੀ। ਓਕੇ। ਠੀਕ ਹੈ। ਹੂੰ। ਅੱਛਾ। ਗਾਇਬ ਹੋ ਜਾਊ।
ਕਈ ਵਾਰੀ ਇੰਨੀ ਵੀ ਦਿੱਕਤ ਆ ਜਾਂਦੀ ਵੀ ਸੂਈ ਵੀ ਲਾਉਣੀ ਪੈ ਜਾਂਦੀ ਹੈ ਵੱਖੀ ਦੇ ਵਿੱਚ, ਹਵਾ ਕੱਢਣੀ ਵੀ ਪੈ ਜਾਂਦੀ ਹੈ।
ਹਾਂਜੀ ਹਾਂਜੀ।
ਉਹ ਹੈਗਾ ਬੰਦੇ ਨੂੰ ਜਿਹਨੂੰ ਜਾਣਕਾਰੀ ਹੈ ਬਾਈ, ਆਪਾਂ ਨੂੰ ਕਿਰਪਾ ਰੱਬ ਦੀ ਨਹੀਂ ਇਹੋ ਜਿਹੀ ਸਮੱਸਿਆ ਆਈ ਗੀ।
ਹਾਂਜੀ। ਨਹੀਂ ਆਈ।
ਉਹ ਜਿਹੜੇ ਬੰਦੇ ਨੂੰ ਜਾਣਕਾਰੀ ਹੈ ਉਹਨੂੰ ਬੰਦੇ ਨੂੰ ਡਾਕਟਰ ਨੂੰ ਸੱਦ ਲਓ ਮੌਕੇ 'ਤੇ, ਜੇ ਹੈਗਾ ਆਪਣੇ ਨੇੜੇ, ਉਹ ਸੂਈ ਲਾ ਕੇ ਵੀ ਹਵਾ ਕੱਢ ਜਾਂਦੇ, ਨਾਲ ਦਵਾਈ ਦੇ ਜਾਂਦੇ ਆ।
ਠੀਕ ਹੈ। ਉਹਦਾ ਜਮਾਂ ਆਖਰੀ ਹੱਲ ਹੀ ਆ ਗਿਆ।
ਉਹ ਆ ਉਹ ਆਖਰੀ ਹੱਲ ਆ ਵੀ ਆਪਾਂ ਐਵੇਂ ਨਾ ਕਿਸੇ ਦੇ ਵੱਖੀਆਂ 'ਚ ਸੂਈ ਮਾਰੀ ਚੱਲੋ ਬੱਕਰੀਆਂ ਦੇ।
ਠੀਕ ਹੈ। ਹੂੰ।
ਤੇਲ ਸਰ੍ਹੋਂ ਦਾ ਹੁੰਦਾ ਆਪਣੇ ਘਰੇ, ਸਭ ਤੋਂ ਵਧੀਆ ਇਲਾਜ ਆ। ਪੇਟ ਦਰਦ ਹੁੰਦਾ ਕਈ ਵਾਰੀ ਵੀ ਤੜੀਣੀਆਂ ਹੀ ਲਈ ਜਾਂਦੀ ਹੈ, ਢੂਈ 'ਚੋਂ ਐਂ ਕੁੱਬ ਜਿਹਾ ਕੱਢ ਲਿਆ ਹੈ ਨਾ, ਵੀ ਉਹਨੂੰ ਸ ਉਹ ਟਿਕਾ ਨਹੀਂ ਮਿਲਦਾ, ਵਲ ਉਹ ਕਰੀ ਜਾਂਦੀ ਹੈ ਕਿਤੇ ਐਂ ਕੁੱਬੀ ਹੋ ਗਈ, ਕਿਤੇ ਬਹਿ ਗਈ, ਮਿੱਟੀ ਸਿੱਟਦੀ ਆ, ਵੀ ਉਹਦੇ ਦਰਦ ਜਿਹਾ ਮਹਿਸੂਸ ਕਰਦੀ ਆ, ਉਦੋਂ ਵੀ ਸਰ੍ਹੋਂ ਦਾ ਤੇਲ ਅਤੇ ਹਲਦੀ ਕੰਮ ਕਰ ਜਾਂਦਾ।
ਠੀਕ ਹੈ। ਹਾਂਜੀ। ਹੂੰ। ਪੈਰ ਜਿਹਾ ਪਿੱਛੇ ਨੂੰ ਮਿੱਟੀ ਸਿੱਟੀ ਜਾਂਦੀ ਜਾਂ। ਹੂੰ। ਠੀਕ ਹੈ ਬਾਈ।
ਹਾਂ ਵਧੀਆ, ਉਹ ਕੋਲੇ ਖੜ੍ਹਿਆਂ ਤੋਂ ਮੰਨ ਲਾ ਆਪਾਂ ਦੇ ਕੇ ਦਸ ਪੰਦਰਾਂ ਮਿੰਟ ਕੋਲੇ ਖੜ੍ਹ ਕੇ ਵੇਹਣੇ ਹੀ ਆ ਵੀ ਯਾਰ ਹੁੰਦਾ, ਇੰਨੇ ਚਿਰ 'ਚ ਹੀ ਠੀਕ ਹੋ ਜਾਂਦਾ ਪਸ਼ੂ।
ਹਾਂ ਹਾਂ। ਠੀਕ ਹੋ ਜਾਂਦਾ।
ਹਾਂ, ਬਹੁਤ ਵਧੀਆ ਇਲਾਜ ਆ ਇਹ।
ਬਾਈ ਜੀ, ਇਸ ਕੰਮ 'ਚ ਬੰਦਾ ਉਹੀ ਕਾਮਯਾਬ ਆ ਜਿਹਨੂੰ ਇਹ ਚੀਜ਼ਾਂ ਦਾ ਪਤਾ ਹੈਗਾ, ਮੌਕੇ 'ਤੇ ਇਲਾਜ ਕਿਵੇਂ ਕਰਨਾ ਹੈ ਨਾ ਬੱਕਰੀ ਦਾ, ਜਾਂ ਆਪਾਂ ਗੱਲ ਕਰੀਏ ਬੁਖਾਰ ਹੋ ਗਿਆ ਜਿਵੇਂ, ਉਦੋਂ ਆਪਾਂ ਮੌਕੇ 'ਤੇ ਇਲਾਜ ਕੀ ਕਰ ਸਕਦੇ ਹਾਂ। ਜੇ ਆਪਾਂ ਦੇਖਣਾ ਨਹੀਂ ਬਈ ਦੋ ਦਿਨ ਜਾਂ ਸੁਬਾਹ ਦਾ ਜਾਨਵਰ ਬਿਮਾਰ ਹੋਇਆ ਸ਼ਾਮ ਤੱਕ ਦੇਖੇ ਨਾ, ਉਹ ਫਿਰ ਜ਼ਿਆਦਾ ਜਿਹੜਾ ਹੈਗਾ ਖਰਾਬ ਹੋ ਜਾਂਦਾ ਕੰਮ, ਉਸ ਤੋਂ ਬਾਅਦ ਡਾਕਟਰਾਂ ਤੋਂ ਵੀ ਨਹੀਂ ਸੈੱਟ ਆਉਂਦਾ ਹੈ ਨਾ।
ਨਹੀਂ ਆਉਂਦਾ ਗਾ ਬਾਈ।
ਅਤੇ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਬਈ ਯਾਰ ਨੁਕਸਾਨ ਹੋ ਗਿਆ, ਇਹ ਤਾਂ ਕੰਮ ਫੇਲ ਆ, ਕੁਛ ਨਹੀਂ ਪਿਆ ਇਹ ਕੰਮਾਂ 'ਚ। ਅਤੇ ਇਹੋ ਜਿਹੇ ਵੀ ਬੰਦੇ ਆਪਾਂ ਦੇਖਿਆ ਜਿਨ੍ਹਾਂ ਨੇ ਪੰਜ ਪੰਜ ਛੇ ਛੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਪਰ ਉਹਨਾਂ ਨੂੰ ਕਦੇ ਵੀ ਇੱਕ ਜਾਨਵਰ ਦਾ ਵੀ ਨੁਕਸਾਨ ਨਹੀਂ ਹੋਇਆ, ਇੱਕ ਜਾਨਵਰ ਨੇ ਵੀ ਕਦੇ ਘਾਟਾ ਨਹੀਂ ਪਾਇਆ। ਅਤੇ ਬੰਦੇ ਆਪਾਂ ਇਹੋ ਜਿਹੇ ਵੀ ਦੇਖ ਰਹੇ ਹਾਂ ਵੀ ਜਿਨ੍ਹਾਂ ਨੇ ਪੰਜਾਹ ਪੰਜਾਹ ਬੱਕਰੀਆਂ ਤੋਂ ਕੰਮ ਸ਼ੁਰੂ ਕਰਿਆ ਸੀਗਾ ਅਤੇ ਉਹਨਾਂ ਨੇ ਬਾਈ ਜੀ ਇੱਕ ਵੀ ਜਾਨਵਰ ਤੋਂ ਨਫਾ ਨਹੀਂ ਕਦੇ ਲਿਆ ਹੈ ਨਾ। ਨਾ ਉਹਨਾਂ ਦੇ ਬੱਚੇ ਸਹੀ ਵਿਕੇ ਆ, ਨਾ ਬੱਕਰੀਆਂ ਸੂਈਆਂ ਸਹੀ ਆ, ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਜਾਨਵਰ ਗਰੋਥ ਨਹੀਂ ਕਰਦੇ। ਉਹ ਕਿੱਥੇ ਆਉਂਦੀ ਹੈ ਸਮੱਸਿਆ? ਜਿੱਥੇ ਬੰਦਾ ਆਪ ਦੇਖਭਾਲ ਨਹੀਂ ਕਰਦਾ, ਲੇਬਰ 'ਤੇ ਕੰਮ ਹੁੰਦਾ, ਜਾਂ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਜਾਣਕਾਰੀ ਨਹੀਂ ਹੁੰਦੀ। ਸੋ ਜਿਹੜੇ ਭਰਾ ਸਾਡੇ ਚੈਨਲ ਨਾਲ ਜੁੜੇ ਹੋਏ ਆ, ਸਮੇਂ-ਸਮੇਂ 'ਤੇ ਵੀਡੀਓ ਦੇਖਦੇ ਰਿਹਾ ਕਰੋ। ਬਾਈ ਗੁਰਜੀਤ ਦਾ ਵੀ ਚੈਨਲ ਹੈਗਾ ਮੇਰੇ ਪਿੰਡ ਮੇਰੇ ਖੇਤ, ਇਹ ਵੀ ਸਮੇਂ-ਸਮੇਂ 'ਤੇ ਵੀਡੀਓ ਪਾਉਂਦੇ ਰਹਿੰਦੇ ਆ। ਅਤੇ ਆਪਣੇ ਚੈਨਲ 'ਤੇ ਵੀ ਬਾਈ ਦੀਆਂ ਵੀਡੀਓ ਆਪਾਂ ਪਹਿਲਾਂ ਵੀ ਅਪਲੋਡ ਕਰ ਚੁੱਕੇ ਹਾਂ, ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਅਤੇ ਅਸੀਂ ਮੰਡੀ ਵੀ ਲਾਉਂਦੇ ਹਾਂ ਭਲਾਈਆਂ ਨੇ, ਉੱਥੇ ਵੀ ਤੁਸੀਂ ਆ ਕੇ ਆਪਣੇ ਨਾਲ ਜਾਣਕਾਰੀ ਜਿਹੜੀ ਹੈਗੀ ਆ ਸਾਂਝੀ ਵੀ ਕਰ ਸਕਦੇ ਹੋ, ਜਾਣਕਾਰੀ ਲੈ ਵੀ ਸਕਦੇ ਹੋ। ਇਸ ਕੰਮ 'ਚ ਕਾਮਯਾਬ ਹੋਣ ਦੇ ਲਈ ਜਿਵੇਂ ਬਾਈ ਨੇ ਦੱਸਿਆ ਵੀ ਇਰਾਦਾ ਹੋਣਾ ਚਾਹੀਦਾ ਬੰਦੇ ਦਾ ਵੀ ਮੈਂ ਇਹ ਕੰਮ ਕਰਨਾ। ਜੇ ਆਪਾਂ ਦੇਖਾ ਦੇਖੀ ਜਾਂ ਕਿਸੇ ਦੀਆਂ ਵੀਡੀਓ ਦੇਖ ਕੇ ਕੰਮ ਸ਼ੁਰੂ ਕਰ ਲਿਆ ਅਤੇ ਆਪਾਂ ਨੂੰ ਆਉਂਦਾ ਊੜਾ ਆੜਾ ਵੀ ਨਹੀਂ ਬੱਕਰੀ ਦਾ ਹੈ ਨਾ, ਫੇਰ ਬਾਈ ਜੀ ਕੋਈ ਵੀ ਆਪਾਂ ਨੂੰ ਕਾਮਯਾਬ ਨਹੀਂ ਕਰ ਸਕਦਾ। ਜਿਹੜੇ ਭਰਾ ਵੀ ਗੋਟ ਫਾਰਮਿੰਗ ਬੱਕਰੀ ਪਾਲਣ ਦੇ ਵਿੱਚ ਆ ਰਹੇ ਆ, ਵਧੀਆ ਤਰੀਕੇ ਦੇ ਨਾਲ ਸਿੱਖ ਕੇ ਕਰੋ ਤਾਂ ਇਹ ਧੰਦਾ ਹੈਗਾ ਜਿਹੜਾ ਬਹੁਤ ਵਧੀਆ ਹੈਗਾ, ਚੰਗੀ ਆਮਦਨ ਦੇਣ ਵਾਲਾ। ਅਤੇ ਜਿਨ੍ਹਾਂ ਨੇ ਵੀ ਵੀਡੀਓ ਨੂੰ ਦੇਖਿਆ ਹੈਗਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੀਡੀਓ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।